ਆ ਦੇਖੋ ਸਰ, ਹੰਡਰਡ ਪਰਸੈਂਟ ਕਾਟਨ ਦੇ ਰਹਿਣਗੇ ਸਰ ਆਰਟੀਕਲ।
ਹਾਂਜੀ ਹਾਂਜੀ, ਠੀਕ ਆ ਜੀ।
ਰੇਟ ਬੋਲ ਦਈਏ ਸਰ?
ਬੋਲ ਦਿਓ ਜੀ, ਬੋਲ ਦਿਓ।
ਇਹ ਦਵਾਂਗੇ ਸਰ ਪੰਜ ਸੌ ਰੁਪਏ ਦੇ ਸੂਟ।
ਲਓ ਜੀ, ਪੰਜ ਸੌ ਦੇ।
ਭਾਜੀ ਇੱਕ ਨਹੀਂ ਦੇਣਾ, ਹਾਂ ਦੋ ਵੀ ਨਹੀਂ ਦੇਣੇ, ਪੰਜ ਸੌ ਦੇ ਤਿੰਨ ਦੇਣੇ ਐ।
ਹਾਂਜੀ ਹਾਂਜੀ। ਲਓ ਜੀ, ਪੰਜ ਸੌ ਦੇ ਤਿੰਨ।
ਪਤਾ ਆ ਲੋ ਸਰ, ਸਲਵਾਰ ਤੇ ਵੀ ਵਰਕ ਆਣਾ, ਜਿਹੜਾ ਬਾਜ਼ਾਰ 'ਚ ਛੇ ਪਚਾਨਵੇਂ, ਛੇ ਨੱਬੇ, ਸੱਤ ਸੌ ਪੱਚੀ ਇਦਾਂ ਸੇਲ ਕਰਦੇ ਪਏ ਨੇ।
ਓਕੇ। ਹਾਂਜੀ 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 ਹਾਂਜੀ।
ਆਪਾਂ ਭਾਜੀ ਇਹਦਾ ਰੇਟ ਪਤਾ ਕੀ ਪਾ ਦੇਣਾ ਅੱਜ? ਚਾਰ ਸੌ ਨੜਿਨਵੇਂ ਰੁਪਏ।
ਦੱਸ ਦਿਓ ਜੀ ਫਿਰ।
ਆ ਲੋ ਭਾਜੀ, ਆਲ ਓਵਰ ਸੂਟ ਆ, ਬਿਨਾ ਵਿਦਆਊਟ ਲਾਈਨਿੰਗ ਬੰਨਾ ਭਾਜੀ।
ਓਕੇ।
ਆ ਦੇਖੋ, ਹੱਥ ਰੱਖਿਆ, ਕੋਈ ਟਰਾਂਸਪੇਰੈਂਸੀ ਨਹੀਂ ਹੈਗੀ ਭਾਜੀ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਆ ਦੇਖੋ, ਪੰਜ ਪੰਜ ਮੀਟਰ ਦੇ ਵੀਰਾ ਮਿਲਨੇ ਆ ਸੂਟ ਤੇ ਕਲਰ ਦੇਣੇ ਆ ਆਪਾਂ ਇਹਦੇ ਵਿੱਚ ਤਿੰਨ, ਇੱਕ ਦੋ ਤਿੰਨ ਸੂਟ ਲੈ ਲੈਣ ਭਾਜੀ, ਦੋ ਸੂਟ ਲੈ ਲੈਣ, ਸੌ ਸੂਟ ਲੈ ਲੈਣ, ਜਿੰਨੇ ਮਰਜ਼ੀ।
ਓਕੇ। ਤਿੰਨ, ਠੀਕ ਹੈ ਜੀ। ਠੀਕ ਆ ਜੀ।
ਵੈਰਾਈਟੀਆਂ ਭੈਣਾਂ ਨੂੰ ਬਹੁਤ ਮਿਲ ਜਾਣੀਆਂ ਨੇ। ਰੇਟ ਦਊਂਗਾ ਭਾਜੀ ਇਹਦਾ ਸਿਰਫ ਤੇ ਸਿਰਫ ਪੰਜ ਸੌ ਤੇ ਪਚਾਨਵੇਂ ਰੁਪਏ।
ਲਓ ਜੀ।
ਦੁਪੱਟਾ ਵੀਰੇ ਆ ਦੇਖੋ, ਸਰਦਾਰੀ ਖੁੱਲਾ ਡੁੱਲਾ ਦੁਪੱਟਾ ਸਾਰਾ ਆ ਦੇਖੋ ਹਾਈਲਾਈਟ ਕੀਤਾ ਜੀ, ਸਾਰਾ ਹੀ ਦੁਪੱਟਾ।
ਹਾਂਜੀ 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 ਹਾਂਜੀ।
ਆ ਲਓ ਭਾਜੀ, ਹੁਣੇ ਭਾਜੀ ਬਾਜ਼ਾਰ 'ਚ ਵੇਚ ਰਿਹਾ ਕੋਈ ਸੱਤ ਪਚਾਨਵੇਂ ਦੇ, ਕੋਈ ਵੇਚ ਰਿਹਾ ਅੱਠ ਪਚਾਨਵੇਂ, ਆਪਣਾ ਰੇਟ ਭਾਜੀ ਪੰਜ ਸੌ ਪਚਾਨਵੇਂ।
ਓਕੇ। ਲਓ ਜੀ, ਪੰਜ ਸੌ ਪਚਾਨਵੇਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੇ ਲੁਧਿਆਣਾ ਸੀਆ ਕਲੈਕਸ਼ਨ ਦੇ ਸਿਮਲਾਪੁਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਅੱਜ ਆਪਾਂ ਹਾਂਜੀ ਹਾਂਜੀ ਹਾਂਜੀ।
ਭਾਜੀ ਬਹੁਤ ਬਹੁਤ ਤੁਹਾਡਾ ਸਵਾਗਤ ਹੈ। ਜਿਹੜੀ ਆਪਾਂ ਪਹਿਲੀ ਵੀਡੀਓ ਪਾਈ ਸੀ, ਸੋਚ ਨਾਲੋਂ ਭਾਜੀ ਜ਼ਿਆਦਾ ਪਿਆਰ ਮਿਲਿਆ ਆਪਾਂ ਨੂੰ, ਸੋਚ ਨਾਲੋਂ ਵੀ ਜ਼ਿਆਦਾ।
ਠੀਕ ਆ, ਠੀਕ ਆ ਜੀ।
ਮਤਲਬ ਭੈਣ ਭਰਾ ਭਾਜੀ ਦੂਰੋਂ ਦੂਰੋਂ ਆਏ ਨੇ, ਮਤਲਬ ਇੰਨਾ ਕਿ ਵਿਜ਼ਿਟ ਕੀਤਾ। ਬਾਕੀ ਪ੍ਰਮਾਤਮਾ ਬਾਬਾ ਦੀਪ ਸਿੰਘ ਜੀ ਦੀ ਕਿਰਪਾ, ਸਵਾਸ ਸਵਾਸ ਗੁਰੂ ਰਾਮਦਾਸ, ਉਹਨਾਂ ਦੀ ਕਿਰਪਾ ਦੇ ਨਾਲ ਹੀ ਭਾਜੀ ਇੰਨੇ ਕੀ ਭੈਣ ਭਰਾ ਜੁੜੇ ਨੇ।
ਹਾਂਜੀ ਹਾਂਜੀ। ਤੇ
ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਸ਼ਿਮਲਾਪੁਰੀ ਦੇ ਵਿੱਚ ਵੀ ਐਡੀ ਐਡਾ ਵੱਡਾ ਸਟੋਰ ਬੈਠਾ, ਜਿਹਦੇ ਜਿੱਥੇ ਸਾਰੇ ਬ੍ਰਾਂਡ ਦੇ ਕੱਪੜੇ ਮਿਲਦੇ ਨੇ ਭਾਜੀ।
ਓਕੇ ਓਕੇ। ਠੀਕ ਆ, ਠੀਕ ਆ ਜੀ। ਤੇ
ਭਾਜੀ ਇੱਕ ਸਕੀਮ ਹੋਰ ਦੇ ਦਈਏ ਅੱਜ, ਬੋਲੋ ਤੁਹਾਡੇ ਗਾਹਕਾਂ ਦਾ ਇੱਕ ਫਾਇਦਾ ਹੋਰ ਕਰ ਦਈਏ।
ਹਾਂਜੀ, ਦੇ ਦਿਓ ਜੀ। ਇੱਕ ਵਾਰ ਐਡਰੈਸ ਬੋਲ ਦਿਓ ਮਾੜਾ ਜਿਹਾ ਆਪਣਾ ਜੀ।
Siya collection, Chimney road, Shimlapuri, Ludhiana, near Gill ਨਹਿਰ ਭਾਜੀ।
ਠੀਕ ਹੈ ਜੀ। ਬਾਕੀ ਆਪਾਂ ਸਕਰੀਨ ਤੇ ਨੰਬਰ ਸ਼ੇਅਰ ਕਰ ਦਾਂਗੇ ਨਾ, ਤੁਸੀਂ ਕੰਟੈਕਟ ਕਰ ਸਕਦੇ ਹੋ।
ਜੀ ਜੀ ਬਿਲਕੁਲ ਭਾਜੀ, ਇੱਕ ਫਾਇਦਾ ਲਾਣ ਲੱਗਿਆ ਅੱਜ, ਬਿਨਾਂ ਰੁਪਈਏ ਤੋਂ ਭਾਜੀ ਕੱਪੜਾ ਲੈ ਜਾਓ, ਬਿਨਾਂ ਪੈਸਿਆਂ ਤੋਂ ਕੱਪੜਾ ਲੈ ਜਾਓ ਕਿਸ਼ਤਾਂ ਰਾਹੀਂ।
ਤੇ ਅੱਜ ਕੀ ਆਫਰ ਲਾ ਰਹੇ ਹੋ ਜੀ ਫਿਰ? ਬਿਨਾਂ ਪੈਸਿਆਂ ਤੋਂ। ਠੀਕ ਆ ਜੀ।
ਜਿਹੜੇ ਮੇਰੇ ਭੈਣ ਭਰਾ ਦਾ ਬਜਾਜ ਕਾਰਡ ਬਣਿਆ ਹੈ, ਬਸ ਬਜਾਜ ਕਾਰਡ ਐਕਟਿਵ ਹੋਣਾ ਚਾਹੀਦਾ, ਚਾਹੇ ਦਸ ਹਜ਼ਾਰ ਦਾ ਲੈ ਜਾਣ, ਚਾਹੇ ਦਸ ਲੱਖ ਦਾ ਕੱਪੜਾ ਲੈ ਜਾਣ ਭਾਜੀ, ਕੋਈ ਪੈਸਾ ਨਹੀਂ ਦੇਣਾ ਉਹਨਾਂ ਨੇ।
ਓਕੇ। ਠੀਕ ਆ ਜੀ।
ਆਣ ਖਾਲੀ ਹੱਥ ਆਣ, ਆਪਣਾ ਸਿਰਫ ਪੈਨ ਕਾਰਡ ਤੇ ਆਧਾਰ ਕਾਰਡ ਲਿਆਣ ਤੇ ਝੋਲੇ ਭਰ ਕੇ ਭਾਜੀ ਭੇਜ ਦਾਂਗੇ
ਠੀਕ ਆ ਜੀ। ਓਕੇ। ਠੀਕ ਆ ਜੀ। ਲਓ ਜੀ, ਬਾਈ ਉਹਨਾਂ ਨੇ ਵੀ ਬਹੁਤ ਵੱਡੀ ਹੈ ਨਾ ਆਫਰ ਲਾਤੀ ਮੰਨ ਲਓ ਵੀ ਤੁਸੀਂ ਬਿਨਾਂ ਪੈਸੇ ਤੋਂ ਕੱਪੜਾ ਦਾ ਤੁਹਾਡਾ ਬਜਾਜ ਕਾਰਡ ਜਿਹੜਾ ਬਣਿਆ ਹੋਣਾ ਚਾਹੀਦਾ।
ਜੀ।
ਤੇ ਬਾਕੀ ਤੁਸੀਂ ਸਾਰਿਆਂ ਨਾਲ ਕੰਟੈਕਟ ਕਰ ਸਕਦੇ ਹੋ।
ਅੱਜ ਦੀਦੀ ਇਦਾਂ ਇਦਾਂ ਦੇ ਸਾਰੇ ਬ੍ਰਾਂਡਡ ਆਰਟੀਕਲ ਹੀ ਪਾਣੇ ਅੱਜ ਆਪਾਂ।
ਜੀ ਬਿਲਕੁਲ, ਸਾਰੇ ਬ੍ਰਾਂਡ ਦੇ ਆਰਟੀਕਲ ਮਿਲਣ ਜਾ ਰਹੇ ਨੇ। ਏਕੇ ਟੈਕਸ ਦੇ ਡਿਜੀਟਲ ਪ੍ਰਿੰਟ ਵੀ ਤੁਹਾਨੂੰ ਮਿਲਣਗੇ, ਸਾਈਬਾ ਦੇ ਆਰਟੀਕਲ ਤੁਹਾਨੂੰ ਮਿਲ ਜਾਣਗੇ ਤੇ ਤੁਹਾਨੂੰ ਕਾਟਨ ਦੇ ਵਿੱਚ ਇਦਾਂ ਦੇ ਵਰਕ ਵਾਲੇ ਆਰਟੀਕਲ ਵੀ ਮਿਲ ਜਾਣਗੇ। ਮੋਰਨੀ ਜਿਹੜਾ ਬਹੁਤ ਟ੍ਰੈਂਡਿੰਗ ਰਹਿ ਚੁੱਕਿਆ ਹੈ ਔਰ ਹੁਣ ਵੀ ਟ੍ਰੈਂਡ 'ਚ ਚੱਲ ਰਿਹਾ, ਉਹ ਆਰਟੀਕਲ ਵੀ ਤੁਹਾਨੂੰ ਦੇ ਰਹੇ ਹਾਂ। ਪਾਰਟੀ ਵੇਅਰ ਆਰਟੀਕਲ ਤੁਹਾਨੂੰ ਮਿਲ ਜਾਣਗੇ, ਬੁਟੀਕ ਕਨਸੈਪਟ ਤੇ ਨਾਲ ਜਿਵੇਂ ਬਹੁਤ ਜੋ ਜਿਹਦਾ ਕਦੀ ਟ੍ਰੈਂਡ ਹੀ ਨਹੀਂ ਜਾਂਦਾ, ਚਿਕਨ ਬਾਟਮ ਦੇ ਨਾਲ ਵੀ ਆਰਟੀਕਲ ਤੁਹਾਨੂੰ ਮਿਲਣ ਜਾ ਰਹੇ ਨੇ, ਉਹ ਵੀ ਏ ਕੇ ਟੈਕਸ ਦੇ ਬ੍ਰਾਂਡ ਦੇ ਵਿੱਚ। ਤੇ ਕਾਫੀ ਤਰ੍ਹਾਂ ਦੀ ਵੈਰਾਈਟੀ ਅੱਜ ਲੈ ਕੇ ਆਵਾਂਗੇ ਤੇ ਪ੍ਰਾਈਸ ਤੁਹਾਨੂੰ ਪਤਾ ਹੀ ਹੈ, ਜਿਵੇਂ
ਠੀਕ ਆ ਜੀ।
ਜੀ।
ਹਾਂਜੀ ਜੀ।
ਸੀਆ ਕਲੈਕਸ਼ਨ ਦੇ ਬਹੁਤ ਹੀ।
ਹਾਂਜੀ ਸਰ।
ਸਰ ਆਹ ਚੈੱਕ ਕਰਾਓ ਜਿਹੜਾ ਅੱਜ ਦਾ ਤੁਹਾਨੂੰ ਹੁਣ ਮੈਂ ਪਹਿਲਾ ਧਮਾਕਾ ਕਰਨ ਜਾ ਰਿਹਾ।
ਹਾਂਜੀ।
ਲਾਓ ਸਰ ਪਹਿਲਾਂ ਤਾਂ ਤੁਸੀਂ ਵੀ ਕੱਪੜੇ ਨੂੰ ਹੱਥ, ਕਾਟਨ ਦੇ ਵਿੱਚ ਰਹੇਗਾ ਜੀ।
ਠੀਕ ਆ ਜੀ।
ਨਾਲੇ ਸਰ ਪੂਰਾ ਪੰਜ ਮੀਟਰ ਦਊਂਗਾ, ਮੀਟਰ ਨਾਲ ਨਾਪ ਕੇ ਤੇ ਕੈਂਚੀ ਨਾਲ ਕੱਟ ਕੇ।
ਓਕੇ।
ਇਹ ਨਹੀਂ ਸਰ ਕੋਈ ਚਾਰ ਦੇ ਦਿੱਤਾ ਜਾਂ ਸਵਾ ਚਾਰ ਦੇ ਦਿੱਤਾ, ਸਾਢੇ ਚਾਰ ਦੇ ਦਿੱਤਾ।
ਹਾਂਜੀ।
ਸਰ ਪੂਰਾ ਦਊਂਗਾ ਪੰਜ ਮੀਟਰ ਕੱਪੜਾ, ਠੀਕ ਹੈ ਸਰ।
ਠੀਕ ਆ ਜੀ। ਠੀਕ ਆ ਜੀ।
ਰੇਟ ਪਾ ਦੇਣੇ ਆ ਸਰ ਬੜੇ ਜ਼ਬਰਦਸਤ, ਜਿਹੜੇ ਭੈਣ ਭਰਾ ਨੇ ਸੋਚਿਆ ਵੀ ਨਹੀਂ ਹੋਣਾ ਵੀ ਇਹ ਰੇਟ ਦੇ ਵਿੱਚ ਵੀ ਕੱਪੜੇ ਮਿਲਦੇ ਨੇ।
ਹਾਂਜੀ।
ਆਹ ਦੇਖੋ ਸਰ, ਸਾਰੇ ਡਿਜੀਟਲ ਆਰਟੀਕਲ ਆਣਗੇ, ਕਾਟਨ ਦੇ ਰਹਿਣਗੇ, ਕੂਲ ਕਾਟਨ ਦੇ ਸਾਰੇ ਕੱਪੜੇ।
ਠੀਕ ਆ ਜੀ।
ਆਹ ਦੇਖੋ ਸਰ, ਆਹ ਦੇਖੋ ਸਰ, ਹੰਡਰਡ ਪਰਸੈਂਟ ਕਾਟਨ ਦੇ ਰਹਿਣਗੇ ਸਰ ਆਰਟੀਕਲ।
ਹਾਂਜੀ ਹਾਂਜੀ। ਠੀਕ ਆ ਜੀ।
ਰੇਟ ਬੋਲ ਦਈਏ ਸਰ?
ਬੋਲ ਦਿਓ ਜੀ, ਬੋਲ ਦਿਓ।
ਇਹ ਦਵਾਂਗੇ ਸਰ ਪੰਜ ਸੌ ਰੁਪਏ ਦੇ ਸੂਟ।
ਲਓ ਜੀ, ਪੰਜ ਸੌ ਦੇ।
ਭਾਜੀ ਇੱਕ ਨਹੀਂ ਦੇਣਾ, ਹਾਂ ਦੋ ਵੀ ਨਹੀਂ ਦੇਣੇ, ਪੰਜ ਸੌ ਦੇ ਤਿੰਨ ਦੇਣੇ ਐ।
ਹਾਂਜੀ ਹਾਂਜੀ। ਲਓ ਜੀ, ਪੰਜ ਸੌ ਦੇ ਤਿੰਨ।
ਪੰਜ ਸੌ ਰੁਪਏ ਦੇ ਤਿੰਨ ਸੂਟ ਦੇ ਦਾਂਗੇ ਕਾਟਨ ਦੇ।
ਓਕੇ, ਕਾਟਨ ਦੇ।
ਆਹ ਦੇਖੋ ਸਰ ਇਹਦੇ ਕਲਰ ਡਿਜ਼ਾਈਨ, ਆਹ ਦੇਖੋ ਭਾਜੀ ਇਹਦੇ ਕਲਰ ਪ੍ਰਿੰਟ, ਇਹਦੇ ਭਾਜੀ ਕਲਰ ਪ੍ਰਿੰਟ ਇੱਕ ਤੋਂ ਇੱਕ ਮਿਲਣਗੇ, ਇੱਕ ਤੋਂ ਇੱਕ ਡਿਜ਼ਾਈਨਿੰਗ ਮਿਲਣੀ ਹੈ।
ਹਾਂਜੀ। ਲਓ ਜੀ। ਹਾਂਜੀ।
ਵੈਰਾਈਟੀ ਤੁਹਾਨੂੰ ਇੱਥੇ ਓਪਨ ਆ ਚੁੱਕੀ ਹੈ।
ਠੀਕ ਆ ਜੀ।
ਇਹ ਸਾਰੇ ਦੇ ਸਾਰੇ ਆਰਟੀਕਲ ਭਾਜੀ ਆਪਾਂ ਤੁਹਾਨੂੰ ਦੇ ਦੇਣੇ ਆ ਪੰਜ ਸੌ ਦੇ ਤਿੰਨ,
ਲਓ ਜੀ, ਪੰਜ ਸੌ ਰੁਪਏ ਦੇ ਤਿੰਨ ਸੂਟ ਕਾਟਨ ਦੇ।
ਪੂਰੇ all over India, all over world wide ਆਪਣੇ ਕੋਲ ਭਾਜੀ ਸ਼ਿਪਿੰਗ ਅਵੇਲੇਬਲ ਹੈ।
ਹਾਂਜੀ। ਓਕੇ ਜੀ।
ਜਿੰਨੇ ਮਰਜ਼ੀ ਆਰਟੀਕਲ ਲੈਣ ਸਰ, ਜਿੰਨੇ ਮਰਜ਼ੀ।
Okay okay sir.
Sir ਉਹਨੇ ਇੱਕ ਆਹ ਚੀਜ਼ ਅੱਜ ਕੱਲ੍ਹ ਬੜੀ ਹਿੱਟ ਵਿਕਰੀ ਆ।
ਹਾਂਜੀ।
ਇਹ ਸਰ ਕੱਪੜਾ ਲੈ ਕੇ ਆਇਆ ਲਕੋਜ਼ੀ ਕਾਟਨ ਦੇ ਵਿੱਚ।
ਓਕੇ।
ਆ ਲਓ, ਪਹਿਲਾਂ ਤਾਂ ਸਰ ਇਹਦੀ ਨੈਕ ਲਾਈਨ ਚੈੱਕ ਕਰਾ ਦਿਓ, ਠੀਕ ਹੈ ਸਰ।
ਲਓ ਜੀ। ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਸਰ ਆਹ ਦੋ ਦੋ ਮੋਰਨੀਆਂ ਨੇ, ਇੱਕ ਨਹੀਂ ਦੋ ਦੋ।
ਲਓ ਲਓ ਜੀ।
ਉਸ ਤੋਂ ਬਾਅਦ ਸਰ ਜਿਹੜੀ ਇਹਦੀ ਖਾਸੀਅਤ ਹੈ, ਆ ਲਓ ਸਰ ਸਲਵਾਰ ਤੇ ਵੀ ਵਰਕ ਆਣਾ, ਜਿਹੜਾ ਬਾਜ਼ਾਰ 'ਚ ਛੇ ਪਚਾਨਵੇਂ, ਛੇ ਨੱਬੇ, ਸੱਤ ਸੌ ਪੱਚੀ ਇੱਦਾਂ ਸੇਲ ਕਰਦੇ ਪਏ ਨੇ।
ਓਕੇ। ਹਾਂਜੀ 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 ਹਾਂਜੀ।
ਆਪਾਂ ਭਾਜੀ ਇਹਦਾ ਰੇਟ ਪਤਾ ਕੀ ਪਾ ਦੇਣਾ ਅੱਜ?
ਦੱਸ ਦਿਓ ਜੀ ਫਿਰ।
ਚਾਰ ਸੌ ਨੜਿਨਵੇਂ ਰੁਪਈਏ।
ਲਓ ਜੀ, ਚਾਰ ਸੌ ਨੜਿਨਵੇਂ ਰੁਪਏ ਦਾ ਤੁਹਾਨੂੰ ਆਹ ਮੋਰਨੀ ਵਾਲਾ ਸੂਟ ਮਿਲ ਜਾਣਾ।
ਆ ਲਓ ਭਾਜੀ ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ ਮੋਰਨੀ ਵਾਲਾ ਸੂਟ, ਨਾਲ ਮਸਲੀਨ ਦਾ ਦੁਪੱਟਾ।
ਠੀਕ ਆ ਜੀ।
ਆਹ ਚੈੱਕ ਕਰਾਓ ਭਾਜੀ ਇਹਦੀ ਆਫਟਰ ਵੇਅਰ ਲੁੱਕ।
ਲਓ ਜੀ, ਸਹੀ ਗੱਲ ਆ ਜੀ।
ਭਾਜੀ ਕਨਸੈਪਟ ਬੜੇ ਵਧੀਆ ਤੋਂ ਵਧੀਆ ਆਏ ਹੋਏ ਨੇ, ਵਧੀਆ ਤੋਂ ਵਧੀਆ ਕਲਰ ਦੇਖੋ ਭਾਜੀ ਇਹਦੇ ਵਿੱਚ, ਸਾਰੇ ਇੰਗਲਿਸ਼ ਕਲਰ ਭਾਜੀ।
ਹਾਂਜੀ ਹਾਂਜੀ। ਲਓ ਜੀ। ਠੀਕ ਆ ਜੀ।
ਆਹ ਦੇਖੋ, ਆਹ ਦੇਖੋ, ਆਹ ਦੇਖੋ ਵੀਰੇ, ਆਹ ਦੇਖੋ ਭਾਜੀ।
ਹਾਂਜੀ। ਲਓ ਜੀ।
ਇੱਕ ਚੀਜ਼ ਹੋਰ ਦੱਸ ਦਿੰਦਾ, ਜਿਹੜੇ ਭੈਣ ਭਰਾ ਨੇ ਨਵਾਂ ਕੰਮ ਸ਼ੁਰੂ ਕਰਨਾ ਉਹ ਕਿਸ਼ਤਾਂ ਤੇ ਵੀ ਕੰਮ ਸ਼ੁਰੂ ਕਰ ਸਕਦਾ।
ਹਾਂਜੀ। ਓਕੇ।
ਬਜਾਜ ਕਾਰਡ ਦੀ ਆਪਣੇ ਕੋਲ ਫੈਸਿਲਿਟੀ ਅਵੇਲੇਬਲ ਹੈ।
ਓਕੇ। ਠੀਕ ਆ ਜੀ।
ਬਿਨਾਂ ਪੈਸੇ ਦਿੱਤੇ ਕੱਪੜਾ ਲੈ ਜਾਣ ਭਾਜੀ, ਬਿਨਾਂ ਪੈਸੇ ਦਿੱਤੇ ਕੱਪੜਾ ਲੈ ਜਾਣ।
ਓਕੇ। ਠੀਕ ਆ ਜੀ।
ਜਿਹੜੀ ਕਿਸ਼ਤ ਆ ਉਹ ਉਹਨਾਂ ਨੇ ਅਕਤੂਬਰ ਨੂੰ ਦੇਣੀ ਹੈ ਭਾਜੀ।
ਓਕੇ, ਸਮਝ ਗਿਆ ਜੀ। ਹਾਂਜੀ ਹਾਂਜੀ ਹਾਂਜੀ।
ਹਜੇ ਅਗਸਤ ਦੇ ਵੀ ਭਾਜੀ ਚਾਰ ਦਿਨ ਪਏ ਨੇ, ਸਤੰਬਰ ਦਾ ਇੱਕ ਮਹੀਨਾ ਜੀ ਵੀਰੇ ਬਿਲਕੁਲ।
ਮਤਲਬ ਇੱਕ ਮੰਥ ਬਾਅਦ ਦੇਣੀ ਹੈ ਜੀ। ਠੀਕ ਆ ਜੀ।
ਦੋ ਅਕਤੂਬਰ ਤੋਂ ਕਿਸ਼ਤ ਦੇਣੀ ਹੈ, ਕੱਪੜਾ ਜਿੰਨੇ ਦਾ ਮਰਜ਼ੀ ਲੈ ਜਾਣ।
ਠੀਕ ਆ ਜੀ।
ਰੇਟ ਭਾਜੀ ਦਵਾਂਗੇ ਸਿਰਫ ਤੇ ਸਿਰਫ ਚਾਰ ਸੌ ਨੜਿਨਵੇਂ ਰੁਪਏ ਭਾਜੀ।
Okay sir, okay.
ਚਾਰ ਸੌ ਨੜਿੰਨਵੇਂ ਦੀ ਰੇਂਜ ਵੀਰੇ। ਪਹਿਲਾ ਆ ਗਿਆ ਮਜੈਂਟਾ ਕਲਰ, ਦੂਜਾ ਆ ਗਿਆ ਰਸਟ ਕਲਰ ਭਾਜੀ, ਤੀਜਾ ਆ ਗਿਆ ਗ੍ਰੀਨਿਸ਼ ਕਲਰ ਤੇ ਚੌਥਾ ਆ ਗਿਆ ਭਾਜੀ ਆਹ ਦੇਖੋ ਮੋਵ ਕਲਰ, ਪੰਜਵਾਂ ਆ ਗਿਆ ਭਾਜੀ ਲਾਈਟ ਮੋਰ ਪੰਖੀ ਸ਼ੇਡ ਤੇ ਛੇਵਾਂ ਆ ਗਿਆ ਵੀਰਾ ਪਿਆਜੀ ਕਲਰ।
ਹਾਂਜੀ। ਹਾਂਜੀ। ਲਓ ਜੀ। ਹਾਂਜੀ। ਹਾਂ ਹਾਂਜੀ ਹਾਂਜੀ। ਲਓ ਜੀ।
ਵੈਰਾਈਟੀਆਂ ਭਾਜੀ ਬਹੁਤ ਦਊਂਗਾ, ਅਲੱਗ-ਅਲੱਗ ਕਨਸੈਪਟ ਦਊਂਗਾ, ਡਿਫਰੈਂਟ ਡਿਫਰੈਂਟ ਚੀਜ਼ਾਂ ਦਊਂਗਾ। ਆ ਲਓ ਭਾਜੀ, ਪੂਰੀ ਸ਼ਰਟ ਹੈਵੀ ਆਏਗੀ ਜੀ, ਆ ਦੇਖੋ
ਲਓ ਜੀ।
ਪੂਰੀ ਸ਼ਰਟ ਹੈਵੀ। ਨਾਲੇ ਭਾਜੀ ਇਹਦੀ ਇੱਕ ਖਾਸੀਅਤ ਹੋਰ ਹੈ, ਲਾਈਨਿੰਗ ਨਾਲ ਹੈ ਜੀ ਇਹਦੇ, ਲਾਈਨਿੰਗ ਨਾਲ ਰਹੇਗੀ।
ਓਕੇ। ਲਓ ਜੀ, ਲਾਈਨਿੰਗ ਨਾਲ ਇਹਦੇ, ਹਨਾ?
ਆ ਲਓ ਬਾਈ ਜੀ, ਦੁਪੱਟਾ ਚੈੱਕ ਕਰਾਓ ਜੀ, ਕੱਟ ਵਰਕ ਦਾ ਦੁਪੱਟਾ ਨਾਲ।
ਠੀਕ ਆ ਜੀ, ਕੱਟ ਵਰਕ ਦਾ ਦੁਪੱਟਾ ਆ ਗਿਆ।
ਕੋਈ ਸਾਢੇ ਸੱਤ ਸੌ ਨਹੀਂ, ਕੋਈ ਸਾਢੇ ਛੇ ਸੌ ਨਹੀਂ, ਰੁਪਈਆ ਲਾਣਾ ਸਿਰਫ ਸਾਢੇ ਚਾਰ ਸੌ।
ਲਓ ਜੀ, ਸਿਰਫ ਸਾਢੇ ਚਾਰ ਸੌ ਦੇ ਵਿੱਚ।
ਸਾਢੇ ਚਾਰ ਸੌ ਰੁਪਏ ਦੀ ਰੇਂਜ 'ਚ ਭਾਜੀ ਦੇ ਦੇਣੇ ਆਰਟੀਕਲ ਤੁਹਾਨੂੰ ਇੱਕ ਤੋਂ ਇੱਕ।
ਹਾਂਜੀ। ਓਕੇ।
ਆਹ ਚੈੱਕ ਕਰਾਓ ਬਾਈ ਜੀ, ਕਾਟਨ ਦੇ ਵਿੱਚ ਬਰੋਕੇਟ ਸੈਲਫ। ਆਹ ਦੇਖੋ ਸਾਰਾ ਵੀਰਾ ਕਢਾਈ ਕੀਤੀ ਹੋਈ ਹੈ, ਸਾਰਾ ਵਰਕ ਆਏਗਾ ਵੀਰੇ।
ਲਓ ਜੀ।
ਆਹ ਦੇਖੋ,
ਹਾਂਜੀ ਹਾਂਜੀ।
ਆ ਲਓ ਭਾਜੀ ਇਹਦੀ ਬਾਟਮ ਤੇ ਨਾਲ ਸ਼ਿਫੋਨ ਦਾ ਨਾਜ਼ਰੀਨ ਦਾ ਦੁਪੱਟਾ।
ਠੀਕ ਆ ਜੀ।
ਰੇਟ ਕੀ ਦੇਣਾ ਭਾਜੀ? ਸਾਢੇ ਤਿੰਨ ਸੌ,
ਲਓ ਜੀ, ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਰੁਪਏ ਦੀ ਦੇ ਦੇਣੀ ਹੈ ਭਾਜੀ ਰੇਂਜ।
ਠੀਕ ਆ ਜੀ।
ਆਹ ਚੈੱਕ ਕਰਾਓ ਬਾਈ ਜੀ ਇੱਕ ਹੋਰ ਆਰਟੀਕਲ, ਆਲ ਓਵਰ ਰਹੇਗਾ ਸੂਟ ਪੂਰੇ ਪੰਜ ਮੀਟਰ ਦਾ ਭਾਜੀ, ਨਾਲ ਰਹੇਗਾ ਸ਼ਿਫੋਨ ਦਾ ਦੁਪੱਟਾ।
ਹਾਂਜੀ। ਓਕੇ। ਠੀਕ ਆ ਜੀ।
ਠੀਕ ਹੈ ਵੀਰੇ। ਆਹ ਲਓ ਰੰਗ ਦਵਾਂਗੇ ਦੂਜਾ ਤੇ ਇਹਦਾ ਰੰਗ ਦਵਾਂਗੇ ਨਾਲ ਵੀਰੇ ਤੀਜਾ ਵੀ।
ਹਾਂਜੀ। ਲਓ ਵੀ, ਤਿੰਨ ਰੰਗ ਹੋ ਗਏ ਚ।
ਰੇਟ ਕੀ ਦੇ ਦੇਣਾ ਭਾਜੀ ਇਹ?
ਹਾਂਜੀ।
ਸਾਢੇ ਸੱਤ ਸੌ।
ਸਾਢੇ ਸੱਤ ਸੌ ਜੀ।
ਤਿੰਨ ਭਾਜੀ, ਇੱਕ ਦੋ ਤਿੰਨ ਤੇ ਲਾ ਲਓ ਸਿੰਗਲ ਦਾ ਰੇਟ ਕੀ ਪੈ ਗਿਆ?
ਤਿੰਨ ਸਾਢੇ ਸੱਤ ਸੌ ਦੇ।
ਸਿਰਫ ਢਾਈ ਸੌ, ਦੋ ਸੌ ਪੰਜਾਹ ਰੁਪਏ ਦਾ ਭਾਜੀ ਦੇ ਦੇਣਾ ਸੂਟ।
ਢਾਈ ਸੌ, ਹਾਂਜੀ, ਸਹੀ ਗੱਲ ਹੈ।
ਆਰਟੀਕਲ ਬੜੇ ਵਧੀਆ ਤੋਂ ਵਧੀਆ ਆਏ ਹੋਏ ਨੇ।
ਹਾਂਜੀ।
ਜਿਹੜੇ ਸਾਡੇ ਭੈਣ ਭਰਾ ਕੰਮ ਕਰਦੇ ਪਏ ਨੇ ਬੁਟੀਕ ਵਾਸਤੇ, ਉਹ ਇੱਕ ਵਾਰ ਆਣ ਵਿਜ਼ਿਟ ਕਰਨ।
ਹਾਂਜੀ ਹਾਂਜੀ।
ਜਦੋਂ ਭਾਜੀ ਉਹਨਾਂ ਨੇ ਵਿਜ਼ਿਟ ਕਰਨਾ ਨਾ, ਉਹਨਾਂ ਨੂੰ ਆਪੇ ਪਤਾ ਲੱਗ ਜਾਣਾ ਵੀ ਕਿੰਨੀਆਂ ਵੈਰਾਈਟੀਆਂ ਨੇ।
ਹਾਂਜੀ ਹਾਂਜੀ।
ਆਹ ਦੇਖੋ ਭਾਜੀ, ਜਿਹੜਾ ਥੱਲੇ ਦਿਖਾਇਆ ਸੀ, ਸਾਰਾ ਹੈਂਡ ਟੱਚ ਕੀਤਾ ਆਰਟੀਕਲ ਭਾਜੀ, ਸਿਰਫ ਸਾਢੇ ਤਿੰਨ ਸੌ ਰੁਪਏ ਦਾ ਭਾਜੀ।
ਹਾਂਜੀ ਹਾਂਜੀ। ਲਓ ਜੀ, ਚੈੱਕ ਕਰੋ। ਲਓ ਜੀ, ਸਿਰਫ ਸਾਢੇ ਤਿੰਨ ਸੌ ਦਾ।
ਹਾਂਜੀ, ਸਿਰਫ ਸਾਢੇ ਤਿੰਨ ਸੌ ਦਾ ਭਾਜੀ।
ਓਕੇ।
ਤਿੰਨ ਸੌ ਪੰਜਾਹ ਰੁਪਏ ਦੀ ਭਾਜੀ ਰੇਂਜ ਹੈ।
ਹਾਂਜੀ।
ਕਲਰ, ਡਿਜ਼ਾਈਨ, ਆਰਟੀਕਲਸ ਸਾਰੇ ਮਿਲਨੇ ਵੀਰਾ ਇੱਕ ਤੋਂ ਇੱਕ। ਆਹ ਚੈੱਕ ਕਰਾਓ ਵੀਰਾ ਇੱਕ ਹੋਰ ਆਰਟੀਕਲ, ਪੈਨਲ ਦਾ ਡਿਜ਼ਾਈਨ ਵੀਰੇ, ਨਾਲੇ ਕਾਟਨ ਦਾ ਕੱਪੜਾ ਭਾਜੀ।
ਲਓ। ਹਾਂ ਹਾਂਜੀ।
ਆ ਦੇਖੋ self cotton Without lining ਰਹੇਗਾ ਵੀਰੇ ਆਰਟੀਕਲ।
okay. ਠੀਕ ਆ ਜੀ।
ਇਹ ਆਲ ਓਵਰ ਸੂਟ ਹੈਗਾ ਆਏਗਾ ਜੀ ਇਹ, ਤੇ ਨਾਲ ਭਾਜੀ ਕੰਟਰਾਸਟ ਰਹੇਗਾ ਜੀ ਇਹਦਾ ਦੁਪੱਟਾ।
ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ।
ਸਿਰਫ ਸਾਢੇ ਤਿੰਨ ਸੌ ਰੁਪਏ ਦਾ ਭਾਜੀ,
ਲਓ ਜੀ, ਸਿਰਫ ਸਾਢੇ ਤਿੰਨ ਸੌ ਦੇ ਵਿੱਚ।
ਤਿੰਨ ਸੌ ਪੰਜਾਹ ਰੁਪਏ ਦੀ ਭਾਜੀ ਰੇਂਜ ਰਹਿਣੀ ਹੈ।
ਓਕੇ।
ਇਹਦੇ ਵਿੱਚ ਵੀ ਵੀਰਾ ਕਲਰ ਇੱਕ ਮਿਲੇਗਾ ਆਹ ਵਾਲਾ ਤੇ ਇੱਕ ਸ਼ੇਡ ਮਿਲੂਗਾ ਇਹਦੇ ਵਿੱਚ ਆਹ ਵਾਲਾ, ਸਿਰਫ ਤੇ ਸਿਰਫ ਸਾਢੇ ਤਿੰਨ ਸੌ।
ਹਾਂਜੀ। ਠੀਕ ਆ ਜੀ।
ਆਹ ਲਓ ਭਾਜੀ, ਉਸ ਤੋਂ ਬਾਅਦ ਲੈ ਕੇ ਆਏ ਜੀ ਜਾਮ ਕਾਟਨ ਦਾ ਆਰਟੀਕਲ, ਨਾਲ ਰਹੇਗਾ ਵੀਰਾ ਹੈਵੀ ਦੁਪੱਟਾ।
ਹਾਂਜੀ। ਓਕੇ।
ਜਾਮ ਕਾਟਨ ਕਹਿੰਦਾ, ਜਾਮ ਕਾਟਨ ਹੀ ਹੋਊਗੀ ਭਾਜੀ।
ਠੀਕ ਆ ਜੀ।
ਆਹ ਦੇਖੋ ਭਾਜੀ,
ਲਓ ਜੀ।
ਆਹ ਦੇਖੋ ਜਾਮ ਕਾਟਨ ਦਾ ਆਰਟੀਕਲ, ਰੇਟ ਕੀ ਦੇ ਦੇਣਾ ਭਾਜੀ?
ਹਾਂਜੀ।
ਸਿਰਫ ਸਾਢੇ ਚਾਰ ਸੌ, ਚਾਰ ਸੌ ਪੰਜਾਹ ਰੁਪਏ ਦੀ ਰੇਂਜ ਹੈ।
ਸਿਰਫ ਸਾਢੇ ਚਾਰ ਸੌ। ਲਓ ਜੀ।
ਜਾਮ ਕਾਟਨ ਦਾ ਆਰਟੀਕਲ ਹੈ, ਕਲਰ ਤੁਹਾਨੂੰ ਸਾਰੇ ਮਿਲਣਗੇ, ਡਿਜ਼ਾਈਨ ਸਾਰੇ ਅਲੱਗ-ਅਲੱਗ ਮਿਲਣਗੇ।
ਹਾਂਜੀ ਹਾਂਜੀ।
ਆਹ ਦੇਖੋ ਭਾਜੀ, ਕੀ ਆਹ ਦਿਖਾਓ ਪਿਓਰ ਕੈਮਰਿਕ ਕਾਟਨ।
ਠੀਕ ਆ ਜੀ। ਓਕੇ।
ਲਾਓ ਕੱਪੜੇ ਨੂੰ ਹੱਥ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ ਵੀਰੇ, ਸਾਰਾ ਆਰੀ ਦਾ ਵਰਕ ਆਏਗਾ, ਮਿਰਰ ਦਾ ਵਰਕ ਆਏਗਾ।
ਹਾਂਜੀ। ਓਕੇ।
ਨਾਲੇ ਦੂਜੀ ਗੱਲ ਕੀ ਹੈ ਭਾਜੀ, ਬ੍ਰਾਂਡ ਦਾ ਆਰਟੀਕਲ ਹੈ।
ਓਕੇ।
ਸਭ ਤੋਂ ਪਹਿਲਾਂ ਤਾਂ ਭਾਜੀ ਇਹਦੀ ਲੈਂਥ ਚੈੱਕ ਕਰਾਓ। ਆ ਦੇਖੋ, ਲੌਂਗ ਲੈਂਥਾਂ ਦੇ ਰਹਿਣੇ ਨੇ ਆਰਟੀਕਲ।
ਹਾਂਜੀ ਹਾਂਜੀ।
ਠੀਕ ਹੈ ਭਾਜੀ, ਸਾਰਾ ਆਰੀ ਦਾ ਵਰਕ ਆਏਗਾ ਜੀ ਇਹਦੇ ਵਿੱਚ,
ਲਓ ਜੀ।
ਸਾਰੇ ਦਾ ਸਾਰਾ ਵੀਰਾ ਆਰੀ ਦਾ ਵਰਕ ਆਏਗਾ। ਪਿਓਰ ਕੈਮਰਿਕ ਕਾਟਨ ਹੈ, ਕਾਟਨ ਦੀ ਵੀਰਾ ਬਾਟਮ ਆਣੀ ਹੈ ਨਾਲ, ਨਾਲ ਸ਼ਿਫੋਨ ਦਾ ਭਾਜੀ ਪਲੇਨ ਆ ਜਾਏਗਾ ਜੀ ਦੁਪੱਟਾ।
ਹਾਂਜੀ। ਠੀਕ ਆ ਜੀ।
ਕਲਰ ਕਲਰ ਡਿਜ਼ਾਈਨ ਇਹਦੇ ਵਿੱਚ ਤੁਹਾਨੂੰ ਬਹੁਤ ਸਾਰੇ ਦਊਂਗਾ ਮੈਂ, ਇੱਕ ਤੋਂ ਇੱਕ ਵੈਰਾਈਟੀਆਂ ਦਊਂਗਾ ਇਹਦੇ ਵਿੱਚ ਤੁਹਾਨੂੰ ਮੈਂ।
ਓਕੇ। ਓਕੇ ਜੀ।
ਰੇਟ ਭਾਜੀ ਨਾ ਦੇਣਾ ਇਹਦਾ ਸੱਤ ਸੌ ਤੇ ਨਾ ਦੇਣਾ ਆਪਾਂ ਇਹਦਾ ਛੇ ਸੌ।
ਹਾਂਜੀ।
ਰੇਟ ਦੇ ਦੇਣਾ ਭਾਜੀ ਬੜਾ ਹੀ ਮਿੱਠਾ ਇਸ ਵਾਰ। ਆ ਲਓ, ਆਹ ਦੇਖੋ ਭਾਜੀ, ਸਾਰਾ ਆਰੀ ਦਾ ਵਰਕ ਕੀਤਾ ਵੀਰੇ।
ਲਓ ਜੀ। ਹਾਂਜੀ ਹਾਂਜੀ।
ਆਹ ਦੇਖੋ, ਪਿਓਰ ਕੈਮਰਿਕ ਕਾਟਨ ਹੈ ਭਾਜੀ, ਕਾਟਨ ਦੀ ਬਾਟਮ ਨਾਲ ਭਾਜੀ ਡਬਲ ਸ਼ੇਡ ਦਾ, ਡਿਊਲ ਸ਼ੇਡ ਦਾ ਆਏਗਾ ਜੀ ਦੁਪੱਟਾ।
ਠੀਕ ਆ ਜੀ।
ਆਹ ਦੇਖੋ, ਇਹਦੇ ਵਿੱਚ ਭਾਜੀ ਡਿਜ਼ਾਈਨ ਦਊਂਗਾ ਘੱਟੋ ਘੱਟ ਤੁਹਾਨੂੰ ਮੈਂ ਪੰਜਾਹ, ਪਰ ਖੋਲ ਕੇ ਵੀਰੇ ਦੋ ਚਾਰ ਹੀ ਦਿਖਾਊਂਗਾ ਕਿਉਂਕਿ ਫਿਰ ਹੋਰ ਵੀ ਆਰਟੀਕਲ ਆਪਾਂ ਕਵਰ ਕਰਨੇ ਆ।
ਓਕੇ। ਹਾਂਜੀ ਹਾਂਜੀ ਹਾਂਜੀ। ਚਲੋ ਵੀਡੀਓ ਵੀ ਲੰਬੀ ਹੋ ਜਾਂਦੀ ਹੈ ਜੀ।
ਬਿਲਕੁਲ ਵੀਰੇ ਬਿਲਕੁਲ। ਆਹ ਦੇਖੋ ਭਾਜੀ
ਲਓ ਜੀ।
ਆਰਟੀਕਲ ਭਾਜੀ ਇੱਕ ਤੋਂ ਇੱਕ ਮਿਲਣਗੇ, ਇੱਕ ਤੋਂ ਇੱਕ ਡਿਜ਼ਾਈਨ ਮਿਲਣੇ ਨੇ।
ਓਕੇ।
ਨਾਲ ਭਾਜੀ ਪਿਓਰ ਮਲਮਲ ਦਾ ਦੁਪੱਟਾ, ਉਹ ਵੀ ਕਰੋਸ਼ੇਟ ਲੈਸ ਦੇ ਨਾਲ।
ਠੀਕ ਆ ਜੀ। ਲਓ ਜੀ।
ਡਿਜ਼ਾਈਨਿੰਗ ਆ ਭਾਜੀ ਬਹੁਤ ਸਾਰੀਆਂ ਨੇ ਆਪਣੇ ਕੋਲ ਇਹਦੇ ਵਿੱਚ।
ਓਕੇ।
ਆਹ ਦੇਖੋ, ਆਹ ਦੇਖੋ ਵੀਰੇ,
ਲਓ ਜੀ।
ਹੰਡਰਡ ਪਰਸੈਂਟ ਭਾਜੀ ਕੈਮਰਿਕ ਕਾਟਨ ਆਏਗੀ ਜੀ।
ਠੀਕ ਆ ਜੀ।
ਸਾਰੇ ਦੇ ਸਾਰੇ ਕਨਸੈਪਟ ਇੱਕ ਤੋਂ ਇੱਕ ਆਏ ਹੋਏ ਨੇ।
ਓਕੇ।
ਤੁਸੀਂ ਲਓ ਇੱਕ, ਤੁਸੀਂ ਲਓ ਦੋ, ਤੁਸੀਂ ਲਓ ਸੌ।
ਹਾਂਜੀ। ਠੀਕ ਆ ਜੀ।
ਜਿਹੜੇ ਭਾਜੀ ਘਰੋਂ ਭੈਣਾਂ ਕੰਮ ਕਰਦੀਆਂ ਨੇ ਨਾ ਬੁਟੀਕ ਦਾ, ਉਹਨਾਂ ਵਾਸਤੇ ਬੜੀ ਵਧੀਆ ਓਪਰਚੁਨਿਟੀ ਹੈ।
ਹਾਂਜੀ ਹਾਂਜੀ। ਹਾਂਜੀ।
ਕੱਲਾ ਇੱਕ ਪੀਸ ਇਹਦਾ ਲੈ ਲੈਣ ਭਾਜੀ, ਇੱਕ ਇਹਦਾ ਲੈ ਲੈਣ, ਇੱਕ ਇਹਦਾ ਲੈ ਲੈਣ, ਆਪਣੀ ਵੈਰਾਈਟੀ ਬਣਾਉਣ ਭਾਜੀ।
ਓਕੇ ਓਕੇ। ਠੀਕ ਆ ਜੀ।
ਭਾਜੀ ਰੇਟ ਦੇ ਦੇਣਾ ਇਹਦਾ ਸਿਰਫ ਤੇ ਸਿਰਫ ਚਾਰ ਸੌ ਨੜਿਨਵੇਂ ਰੁਪਏ।
ਲਓ ਜੀ, ਚਾਰ ਸੌ ਨੜਿਨਵੇਂ ਰੁਪਏ।
ਆਹ ਦੇਖੋ ਬਾਈ ਜੀ, ਇਹਦੇ ਵਿੱਚ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਤੋਂ ਸੋਹਣੇ ਡਿਜ਼ਾਈਨ ਪਏ ਨੇ।
ਹਾਂਜੀ ਹਾਂਜੀ।
ਜੇ ਹੁਣ ਤੁਸੀਂ ਮੈਨੂੰ ਕਹੋ ਵੀ ਕੱਲੀ ਇਹਦੀ ਵੈਰਾਈਟੀ ਦਿਖਾਓ, ਹੁਣ ਆਹ ਦੇਖੋ ਭਾਜੀ ਸਾਰਾ ਰੋਹੀ ਟੈਕਸ ਦਾ ਮਾਲ ਹੈ।
ਹਾਂਜੀ। ਓਕੇ।
ਆਹ ਲਓ, ਪ੍ਰੋਪਰ ਬ੍ਰਾਂਡਡ ਮਾਲ ਹੈ ਭਾਜੀ।
ਲਓ। ਹਾਂਜੀ ਹਾਂਜੀ।
ਇਹਦੇ ਵਿੱਚ ਡਿਜ਼ਾਈਨ ਵੀਰਾ ਬਹੁਤ ਸਾਰੇ ਆਏ ਹੋਏ ਨੇ ਆਪਣੇ ਕੋਲ। ਆ ਦੇਖੋ ਬਹੁਤ ਸਾਰੇ, ਕਿਉਂਕਿ ਜੇ ਭਾਜੀ ਕੱਲਾ ਕੱਲਾ ਸੂਟ ਖੋਲਣ ਲੱਗ ਗਏ ਨਾ, ਅੱਧਾ ਘੰਟਾ ਤਾਂ ਭਾਜੀ ਇਹਨੂੰ ਹੀ ਲੱਗ ਜਾਣਾ।
ਓਕੇ ਓਕੇ। ਹਾਂਜੀ। ਸਹੀ ਗੱਲ ਆ ਜੀ।
ਆਹ ਦੇਖੋ ਭਾਜੀ, ਆਹ ਦੇਖੋ ਵੀਰਾ, ਡਿਜ਼ਾਈਨ ਬਹੁਤ ਹੈ।
ਲਓ ਜੀ।
ਜਿਹੜੇ ਭੈਣ ਭਰਾ ਨੂੰ ਪਸੰਦ ਹੈ ਸਕਰੀਨਸ਼ਾਟ ਭੇਜ ਦੇਣ, ਮੈਂ ਭਾਜੀ ਉਹਨਾਂ ਨੂੰ ਪ੍ਰੋਪਰ ਫੋਟੋ ਭੇਜ ਦੂੰਗਾ।
ਹਾਂਜੀ। ਹਾਂਜੀ। ਠੀਕ ਹੈ। ਓਕੇ ਜੀ।
ਆਹ ਦੇਖੋ ਵੀਰਾ, ਆਹ ਦੇਖੋ ਭਾਜੀ ਡਿਜ਼ਾਈਨ ਭਾਜੀ ਡਿਜ਼ਾਈਨਾਂ ਦੀ ਕਮੀ ਨਹੀਂ ਹੈਗੀ।
ਲਓ ਜੀ। ਠੀਕ ਆ ਜੀ।
ਆਹ ਲਓ, ਇੱਕ ਜਾਂਦੇ ਜਾਂਦੇ ਆਹ ਰੇਂਜ ਦਾ ਤੁਹਾਨੂੰ ਮੈਂ ਇੱਕ ਕਾਲਾ ਕਾਲੇ ਰੰਗ ਦਾ ਸੂਟ ਜ਼ਰੂਰ ਖੋਲ ਕੇ ਦਿਖਾਊਂਗਾ।
ਹਾਂਜੀ ਹਾਂ। ਹਾਂਜੀ।
ਕਾਲਾ ਸ਼ਾਹ ਕਾਲਾ। ਆਹ ਲਓ ਭਾਜੀ, ਰੇਟ ਬੜਾ ਪਿਆਰਾ ਹਾਈਲਾਈਟ ਕੀਤਾ ਆਰਟੀਕਲ, ਪਿਓਰ ਕੈਮਰਿਕ ਦਾ ਰਹਿਣਾ ਭਾਜੀ ਸੂਟ, ਤੇ ਦੇਣਾ ਆਪਾਂ ਸਿਰਫ ਚਾਰ ਸੌ ਨੜਿਨਵੇਂ ਰੁਪਏ ਦਾ ਭਾਜੀ।
ਹਾਂਜੀ। ਲਓ ਜੀ, ਬਲੈਕ ਰੰਗ ਦੇ ਵਿੱਚ ਦੇਖੋ।
ਦੇਖੋ ਕਿੰਨਾ ਪਿਆਰਾ ਸੂਟ ਆ ਵੀਰੇ, ਕਿੱਦਾਂ ਲੱਗਿਆ ਭਾਜੀ ਤੁਸੀਂ ਦੱਸਿਓ ਇਹ ਸੂਟ ਇਹ?
ਸਹੀ ਗੱਲ ਹੈ ਜੀ। ਬਿਲਕੁਲ ਓਕੇ ਜੀ।
ਆਹ ਦੇਖੋ ਭਾਜੀ, ਚਾਰ ਸੌ ਨੜਿਨਵੇਂ ਰੁਪਏ ਦੀ ਵੀਰਾ ਰੇਂਜ ਹੈ।
ਹਾਂਜੀ।
ਕਾਟਨ ਦੀ ਨਾਲ ਵੀਰਾ ਬਾਟਮ ਆਣੀ ਹੈ ਤੇ ਸ਼ਿਫੋਨ ਦਾ ਭਾਜੀ ਆਊਗਾ ਨਾਲ ਦੁਪੱਟਾ।
ਠੀਕ ਆ ਜੀ। Okay sir.
ਇਹ ਸਾਰੀ ਦੀ ਸਾਰੀ ਭਾਜੀ ਜਿੰਨੇ ਆਰਟੀਕਲ ਤੁਹਾਨੂੰ ਦਿਖਾਏ ਨੇ, ਆ ਦੇਖੋ ਸਾਰੇ ਚਾਰ ਸੌ ਨੜਿਨਵੇਂ ਵਾਲੀ ਰੇਂਜ ਦੇ ਨੇ।
ਹਾਂਜੀ ਹਾਂਜੀ। ਓਕੇ ਓਕੇ ਬਾਕੀ
ਕਿਉਂਕਿ ਜੇ ਭਾਜੀ ਇਹਦੇ ਵਿੱਚ ਕਹੋਗੇ ਨਾ, ਇਹਦੇ ਵਿੱਚ ਇਸ ਤੋਂ ਇਲਾਵਾ ਵੀ ਮੇਰੇ ਕੋਲ ਭਾਜੀ ਪੱਚੀ ਡਿਜ਼ਾਈਨ ਹੋਰ ਹਾਜ਼ਰ ਪਏ ਨੇ ਇਹਦੇ ਵਿੱਚ।
ਓਕੇ ਓਕੇ ਹਾਂਜੀ ਹਾਂਜੀ। ਆਪਾਂ ਵੀਡੀਓ 'ਚ
ਕੋਟਨਾ ਭਾਜੀ ਸਾਡੇ ਕੋਲ ਹਮੇਸ਼ਾ ਰੈਗੂਲਰ ਮਿਲਣਗੀਆਂ।
ਆਪਾਂ ਵੀਡੀਓ 'ਚ ਕਲੈਕਸ਼ਨ ਦਿਖਾ ਵੀ ਨਹੀਂ ਸਕਦੇ ਜੀ, ਹੈ ਨਾ?
ਬਿਲਕੁਲ ਵੀਰਾ ਬਿਲਕੁਲ। ਹੁਣ ਇੱਕ ਆਹ ਚੀਜ਼ ਲੈ ਕੇ ਆਇਆ ਤੁਹਾਡੇ ਵਾਸਤੇ, ਏਕੇ ਟੈਕਸ ਦੀ pure Giza cotton.
ਹਾਂਜੀ। Okay.
ਏਕੇ ਟੈਕਸ ਦੀ ਸਿੱਧਾ ਕਲੈਕਸ਼ਨ ਨੰਬਰ ਆਂਦਾ ਬਾਈ ਜੀ ਇਹਦਾ, ਪਿਓਰ ਗੀਜ਼ਾ ਕਾਟਨ ਹੈ, ਆਲ ਓਵਰ ਰਹਿਣਾ ਭਾਜੀ ਸੂਟ।
ਓਕੇ। ਠੀਕ ਆ ਜੀ।
ਆ ਲੋ ਆ ਲੋ ਭਾਜੀ, ਆਲ ਓਵਰ ਸੂਟ ਆ, ਬਿਨਾ ਵਿਦਆਊਟ ਲਾਈਨਿੰਗ ਬੰਨਾ ਭਾਜੀ।
ਓਕੇ।
ਆ ਦੇਖੋ ਹੱਥ ਰੱਖਿਆ, ਕੋਈ ਟਰਾਂਸਪੇਰੈਂਸੀ ਨਹੀਂ ਹੈਗੀ ਭਾਜੀ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਆ ਦੇਖੋ ਪੰਜ ਪੰਜ ਮੀਟਰ ਦੇ ਵੀਰਾ ਮਿਲਨੇ ਆ ਸੂਟ, ਤੇ ਕਲਰ ਦੇਣੇ ਆ ਆਪਾਂ ਇਹਦੇ ਵਿੱਚ ਤਿੰਨ, ਇੱਕ ਦੋ ਤਿੰਨ।
ਓਕੇ। ਤਿੰਨ, ਠੀਕ ਆ ਜੀ।
ਸੂਟ ਲੈ ਲੈਣ ਭਾਜੀ, ਦੋ ਸੂਟ ਲੈ ਲੈਣ, ਸੌ ਸੂਟ ਲੈ ਲੈਣ, ਜਿੰਨੇ ਮਰਜ਼ੀ।
ਠੀਕ ਆ ਜੀ।
ਵੈਰਾਈਟੀਆਂ ਭੈਣਾਂ ਨੂੰ ਬਹੁਤ ਮਿਲ ਜਾਣੀਆਂ ਨੇ। ਰੇਟ ਦਊਂਗਾ ਭਾਜੀ ਇਹਦਾ ਸਿਰਫ ਤੇ ਸਿਰਫ ਪੰਜ ਸੌ ਤੇ ਪਚਾਨਵੇਂ ਰੁਪਈਏ।
ਲਓ ਜੀ, ਪੰਜ ਸੌ ਪਚਾਨਵੇਂ ਰੁਪਏ।
ਪੰਜ ਸੌ ਪਚਾਨਵੇਂ ਰੁਪਏ ਦੀ ਭਾਜੀ ਦੇ ਦੇਣੀ ਆ ਰੇਂਜ। ਜਿਹੜੇ ਸਾਡੇ ਭੈਣ ਭਰਾ ਭਾਜੀ ਬੁਟੀਕ ਦਾ ਕੰਮ ਕਰਦੇ ਨੇ, ਰੀਸੈਲਿੰਗ ਦਾ ਕੰਮ ਕਰਦੇ ਨੇ, ਉਹਨਾਂ ਦਾ ਹੋਰ ਸਪੈਸ਼ਲ ਮਾਨਤਾਨ ਵੀ ਕੀਤਾ ਜਾਏਗਾ ਭਾਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਆ ਜੀ।
ਜੇ ਉਹਨਾਂ ਨੇ ਆਪਣੀ ਵੈਰਾਈਟੀ ਬਣਾਉਣੀ ਹੈ ਨਾ ਭਾਜੀ, ਉਹਨਾਂ ਦਾ ਪੂਰੇ ਦਾ ਪੂਰਾ ਭਾਜੀ ਮਾਨਤਾਨ ਕੀਤਾ ਜਾਊਗਾ।
ਹਾਂਜੀ ਹਾਂਜੀ।
ਹਰ ਤਰ੍ਹਾਂ ਦੀ ਵੈਰਾਈਟੀ ਉਹਨਾਂ ਨੂੰ ਇੱਥੇ ਆਪਾਂ ਪ੍ਰੋਵਾਈਡ ਕਰਵਾਵਾਂਗੇ ਭਾਜੀ।
ਓਕੇ। ਠੀਕ ਆ ਜੀ।
ਹੁਣ ਵੀਰਾ ਇੱਕ ਆਹ ਲੈ ਕੇ ਆਇਆ ਜੀ ਬਰਬਰੀ ਦੇ ਵਿੱਚ।
ਲਓ ਜੀ, ਬਰਬਰੀ।
ਆਹ ਲਓ ਭਾਜੀ, ਕਹਿੰਦੇ ਭਾਜੀ ਬਰਬਰੀ ਬਹੁਤ ਵਿਕ ਰਹੀ ਹੈ ਬਾਜ਼ਾਰ 'ਚ ਇਸ ਟਾਈਮ, ਤੇ ਫਿਰ ਭਾਜੀ ਆਪਾਂ ਕਿੱਦਾਂ ਪਿੱਛੇ ਰਹਿ ਜਾਂਗੇ?
ਹਾਂਜੀ ਹਾਂਜੀ। ਸਹੀ ਗੱਲ ਆ ਜੀ।
ਭਾਜੀ ਰੇਟ ਵੀ ਬਰਬਰੀ ਦਾ ਉਹ ਦੇ ਦੇਣਾ ਵੀ ਜਿਹੜਾ ਭੈਣਾਂ ਨੇ ਕਹਿਣਾ ਕਿਆ ਬਾਤ ਹੈ, ਇੰਨੇ ਦਾ ਸੂਟ ਆ ਇਹ।
ਓਕੇ। ਹਾਂਜੀ।
ਆ ਲਓ ਬਾਈ ਜੀ, ਬਰਬਰੀ ਦਾ ਰਹੇਗਾ ਸੂਟ। ਆ ਚੈੱਕ ਕਰੋ ਭਾਜੀ,
ਲਓ ਜੀ। ਸਹੀ ਗੱਲ ਆ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਆ ਲਓ ਜੀ, ਨਾਲ ਇਹਦਾ ਦੁਪੱਟਾ ਵੀਰੇ, ਆ ਦੇਖੋ ਸਰਦਾਰੀ ਖੁੱਲਾ ਡੁੱਲਾ ਦੁਪੱਟਾ ਸਾਰਾ, ਆ ਦੇਖੋ ਹਾਈਲਾਈਟ ਕੀਤਾ ਜੀ ਸਾਰਾ ਹੀ ਦੁਪੱਟਾ।
ਇਹ ਦੁਪੱਟਾ ਆ ਗਿਆ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਆ ਲਓ ਭਾਜੀ, ਹੁਣੇ ਭਾਜੀ ਬਾਜ਼ਾਰ 'ਚ ਵੇਚ ਰਿਹਾ ਕੋਈ ਸੱਤ ਪਚਾਨਵੇਂ ਦੇ, ਕੋਈ ਵੇਚ ਰਿਹਾ ਅੱਠ ਪਚਾਨਵੇਂ, ਆਪਣਾ ਰੇਟ ਭਾਜੀ ਪੰਜ ਸੌ ਪਚਾਨਵੇਂ,
ਓਕੇ। ਲਓ ਜੀ, ਪੰਜ ਸੌ ਪਚਾਨਵੇਂ।
ਪੰਜ ਸੌ ਪਚਾਨਵੇਂ ਰੁਪਏ ਦੇ ਵਿੱਚ ਭਾਜੀ ਪ੍ਰੋਵਾਈਡ ਕਰਵਾ ਦਾਂਗੇ ਆਰਟੀਕਲ।
ਓਕੇ।
ਰੰਗ ਦੇਖੋ ਭਾਜੀ, ਸੈੱਟ ਬਾਏ ਸੈੱਟ ਮਾਲ ਹੈ।
ਲਓ ਜੀ। ਹਾਂਜੀ।
ਇੱਕ ਲੈਣਾ ਇੱਕ ਲੈ ਲੈਣ, ਦੋ ਲੈਣਾ ਦੋ ਲੈ ਲੈਣ। ਜਿਨ੍ਹਾਂ ਨੇ ਭਾਜੀ ਸੈੱਟ ਬਾਏ ਸੈੱਟ ਲੈਣਾ ਜਾਂ ਦੋ ਦੋ ਕਰਕੇ ਵੈਰਾਈਟੀ ਬਣਾਉਣੀ ਹੈ, ਉਹਨਾਂ ਦਾ ਭਾਜੀ ਪੂਰਾ ਮਾਨਤਾਨ ਕੀਤਾ ਜਾਏਗਾ।
ਓਕੇ ਓਕੇ। ਠੀਕ ਆ ਜੀ।
ਸਿਰਫ ਪੰਜ ਸੌ ਪਚਾਨਵੇਂ ਰੁਪਏ ਦੀ ਭਾਜੀ ਦਊਂਗਾ ਜੀ ਮੈਂ ਰੇਂਜ ਤੁਹਾਨੂੰ।
ਲਓ ਜੀ, ਪੰਜ ਸੌ ਪਚਾਨਵੇਂ।
ਤੇ ਇਸ ਤੋਂ ਬਾਅਦ ਵੀਰਾ ਹੁਣ ਤੁਹਾਨੂੰ ਮੈਂ ਦਿਖਾਨਾ ਇੱਕ ਹੋਰ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ ਏਕੇ ਟੈਕਸ ਦੀ।
ਹਾਂਜੀ।
ਇਹ ਭਾਜੀ ਗਲੈਮੀ ਦਾ ਸੂਟ ਲੈ ਕੇ ਆਇਆ।
ਓਕੇ।
ਆ ਲਓ ਵੀਰਾ ਗਲੈਮੀ, ਇਹ 'ਚ ਗਲੈਮੀ ਵੀ ਦਿਖਾਊਂਗਾ ਤੇ ਇਹਦੇ ਵਿੱਚ ਤੁਹਾਨੂੰ ਮੈਂ ਏਕੇ ਵੀ ਦਿਖਾਊਂਗਾ।
ਹਾਂਜੀ। ਠੀਕ ਆ ਜੀ।
ਇਹਦੇ ਵਿੱਚ ਭਾਜੀ ਦੋ ਨੰਬਰ ਹੈ, ਦੋਨੇ ਦੇ ਤੁਹਾਨੂੰ ਮੈਂ ਦੋਨੇ ਹੀ ਦਿਖਾਊਂਗਾ,
ਓਕੇ ਓਕੇ।
ਦਊਂਗਾ ਫਾਇਦੇ ਨਾਲ ਹੀ ਭਾਜੀ।
ਠੀਕ ਆ ਜੀ।
ਆ ਲਓ ਭਾਜੀ, ਆਲ ਓਵਰ ਸੂਟ ਹੈ, ਠੀਕ ਹੈ ਜੀ।
ਹਾਂਜੀ। ਹਾਂਜੀ ਹਾਂਜੀ।
ਗਲੈਮੀ ਦਾ ਆਰਟੀਕਲ ਰਹੇਗਾ ਤੇ ਘੇਰੇ ਤੇ ਦੇਖੋ ਭਾਜੀ ਕਿੰਨਾ ਹੀ ਪਿਆਰਾ ਵਰਕ ਕੀਤਾ ਹੈ,
ਲਓ ਜੀ।
ਬਹੁਤ ਹੀ ਪਿਆਰਾ ਵੀਰਾ ਵਰਕ ਕੀਤਾ ਹੈ।
ਹਾਂਜੀ।
ਨਾਲ ਵੀਰਾ ਫੁੱਲ ਪਿਓਰ ਦਾ ਦੁਪੱਟਾ ਰਹੇਗਾ ਸਰਦਾਰੀ, ਉਹ ਵੀ ਪੂਰਾ ਢਾਈ ਮੀਟਰ ਦਾ, ਕੋਈ ਦੋ ਨਹੀਂ, ਕੋਈ ਸਵਾ ਦੋ ਨਹੀਂ, ਪ੍ਰੋਪਰ ਢਾਈ ਮੀਟਰ ਦਾ ਦੁਪੱਟਾ ਭਾਜੀ।
ਠੀਕ ਆ ਜੀ। ਓਕੇ।
ਆਹ ਦੇਖੋ ਭਾਜੀ, ਗਲੈਮੀ ਬ੍ਰਾਂਡ ਦਾ ਵੀਰਾ ਆਰਟੀਕਲ ਰਹੇਗਾ।
ਲਓ ਜੀ। ਹਾਂਜੀ।
ਹੁਣ ਇੱਕ ਆਹ ਲੈ ਕੇ ਆਇਆ ਭਾਜੀ ਏਕੇ ਟੈਕਸ ਦੀ ਗੀਜ਼ਾ ਕਾਟਨ,
ਓਕੇ।
ਇਹ ਲੈ ਕੇ ਆਇਆ ਭਾਜੀ ਏਕੇ ਟੈਕਸ ਦੀ Giza cotton, all over suit ਹੈ।
ਹੂੰ।
ਘੇਰੇ ਤੇ ਦੇਖੋ ਵੀਰੇ ਕਿੰਨਾ ਹੀ ਪਿਆਰਾ ਵਰਕ ਕੀਤਾ ਹੈ,
ਲਓ ਜੀ।
ਠੀਕ ਹੈ ਵੀਰੇ।
ਹਾਂਜੀ।
ਨਾਲ ਭਾਜੀ ਫੁੱਲ ਪਿਓਰ ਦਾ ਦੁਪੱਟਾ, ਫੁੱਲ ਪਿਓਰ ਕਿਹਾ ਤਾਂ ਫੁੱਲ ਪਿਓਰ ਹੀ ਹੋਊਗੀ ਜੀ, ਕੋਈ ਹਾਫ ਪਿਓਰ ਨਹੀਂ ਹੈਗਾ, ਕੋਈ ਸ਼ਿਫੋਨ ਨਹੀਂ, ਕੋਈ ਨਾਜ਼ਨੀ ਨਹੀਂ।
ਠੀਕ ਆ ਜੀ।
ਆ ਲਓ ਭਾਜੀ, ਨਾਲੇ ਮੁਕੈਸ਼ ਵਾਲਾ ਦੁਪੱਟਾ ਜੀ, ਸਾਰੇ ਦੁਪੱਟੇ ਤੇ ਮੁਕੈਸ਼ ਆਣਗੇ ਨਾਲ।
ਲਓ ਜੀ। ਠੀਕ ਆ ਜੀ।
ਆ ਲਓ ਬਾਈ ਜੀ, ਚੈੱਕ ਕਰਾਓ, ਦੇਖੋ ਹੈ ਚੀਜ਼ ਭਾਜੀ।
ਲਓ ਜੀ। ਸਹੀ ਗੱਲ ਆ ਜੀ।
ਭਾਜੀ ਰੇਟ ਪਤਾ ਕਿਆ ਦੇ ਦੇਣਾ ਇਹਦਾ ਇਸ ਵਾਰ?
ਹਾਂਜੀ ਹਾਂਜੀ।
ਨਾ ਦੇਣਾ ਤੇਰਾਂ ਸੌ ਨੜਿਨਵੇਂ ਤੇ ਨਾ ਦੇਣਾ ਬਾਰਾਂ ਸੌ ਨੜਿਨਵੇਂ, ਇਹਦਾ ਰੇਟ ਦੇ ਦੇਣਾ ਭਾਜੀ ਸਿਰਫ ਇੱਕ ਹਜ਼ਾਰ ਨੜਿਨਵੇਂ ਰੁਪਏ।
ਹਾਂਜੀ। ਲਓ ਜੀ, ਇੱਕ ਹਜ਼ਾਰ ਨੜਿਨਵੇਂ ਰੁਪਏ ਦੇ ਵਿੱਚ।
ਆਹ ਦੇਖੋ ਬਾਈ ਜੀ, ਕਲਰ ਦਿਖਾਓ ਇਹਦੇ, ਇੱਕ ਤੋਂ ਇੱਕ ਕਲਰ ਆਣਗੇ, ਇੱਕ ਤੋਂ ਇੱਕ ਡਿਜ਼ਾਈਨ ਆਣਗੇ ਇਹਦੇ ਵਿੱਚ, ਇੱਕ ਤੋਂ ਇੱਕ ਆਣੀ ਭਾਜੀ ਵੈਰਾਈਟੀ।
ਹਾਂਜੀ ਹਾਂਜੀ। ਓਕੇ।
ਆਹ ਲਓ ਭਾਜੀ, ਪਹਿਲਾਂ ਤਾਂ ਇਹਦਾ ਆਹ ਸ਼ੇਡ ਹੈ,
ਓਕੇ।
ਆਹ ਲਓ ਭਾਜੀ। ਉਸ ਤੋਂ ਬਾਅਦ ਇੱਕ ਆ ਏਕੇ ਦਾ ਇੱਕ ਹੋਰ ਲੈ ਕੇ ਆਇਆ ਗੀਜ਼ਾ ਦੇ ਵਿੱਚ ਹੀ।
ਓਕੇ।
ਆਹ ਦੇਖੋ ਭਾਜੀ,
ਲਓ ਜੀ, ਚੈੱਕ ਕਰੋ।
ਆਹ ਲਓ ਏਕੇ ਟੈਕਸ ਦੀ ਗੀਜ਼ਾ ਕਾਟਨ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ।
ਇਹਦੇ ਨਾਲ ਵੀਰਾ ਜਿਹੜਾ ਦੁਪੱਟਾ ਆਏਗਾ ਜੀ, ਪਿਓਰ ਵਿਸਕੋਸ ਮਸਲੀਨ ਦਾ ਸਰਦਾਰੀ ਦੁਪੱਟਾ ਭਾਜੀ।
ਓਕੇ।
ਆਹ ਲਓ, ਜਿਹੜਾ ਦੁਪੱਟਾ ਹੀ ਭਾਜੀ ਕੱਲਾ ਮਾਰਕੀਟ 'ਚ ਪੰਜ ਪੰਜ ਸੌ ਰੁਪਏ ਦਾ ਸੇਲ ਹੁੰਦਾ ਭਾਜੀ।
ਹਾਂਜੀ ਹਾਂਜੀ।
ਆਹ ਲਓ, ਪਿਓਰ ਵਿਸਕੋਸ ਮਸਲੀਨ ਹੈ ਭਾਜੀ, ਕਿਉਂਕਿ ਅੱਜ ਕੱਲ ਕੀ ਹੋ ਰਿਹਾ, ਜਿਹੜਾ ਚਾਰ ਸੌ ਪੰਜ ਸੌ ਦੇ ਸੂਟ ਹੁੰਦੇ ਨੇ ਉਹਨੂੰ ਵੀ ਕਹਿ ਦਿੰਦੇ ਨੇ ਪਿਓਰ ਵਿਸਕੋਸ ਮਸਲੀਨ ਹੈ, ਪਰ ਭਾਜੀ ਆ ਫੀਲ ਕਰੋ, ਇੱਥੋਂ ਪਤਾ ਲੱਗ ਜਾਂਦਾ ਵੀ ਦੁਪੱਟੇ ਦੁਪੱਟੇ 'ਚ ਵੀ ਬਹੁਤ ਫਰਕ ਹੁੰਦਾ।
ਠੀਕ ਆ ਜੀ। ਹਾਂਜੀ। ਸਹੀ ਗੱਲ ਆ ਜੀ।
ਆਹ ਦਿਖਾਓ ਵੀਰਾ ਹੁਣ,
ਲਓ ਜੀ।
ਪਿਓਰ ਵਿਸਕੋਸ ਮਸਲੀਨ ਦਾ ਦੁਪੱਟਾ, ਏਕੇ ਦਾ ਰਹਿਣਾ ਵੀਰਾ ਆਰਟੀਕਲ।
ਹਾਂਜੀ।
ਰੇਟ ਦੇ ਦੇਣਾ ਸਿਰਫ ਤੇ ਸਿਰਫ ਇੱਕ ਹਜ਼ਾਰ ਤੇ ਨੜਿਨਵੇਂ ਰੁਪਏ ਭਾਜੀ।
ਲਓ ਜੀ, ਇੱਕ ਹਜ਼ਾਰ ਨੜਿਨਵੇਂ ਰੁਪਏ।
ਆਹ ਚੈੱਕ ਕਰਾਓ ਭਾਜੀ, ਆਹ ਚੈੱਕ ਕਰਾਓ ਭਾਜੀ ਡਿਜ਼ਾਈਨ, ਸਿਰਫ ਤੇ ਸਿਰਫ ਇੱਕ ਹਜ਼ਾਰ ਨੜਿਨਵੇਂ ਰੁਪਏ ਦੀ ਭਾਜੀ ਦੇ ਦੇਣੀ ਆਪਾਂ ਇਹਦੀ ਰੇਂਜ।
ਹਾਂਜੀ। ਠੀਕ ਆ ਜੀ। ਹਾਂਜੀ।
ਤੇ ਉਸ ਤੋਂ ਬਾਅਦ ਤੁਹਾਡੇ ਵਾਸਤੇ ਲੈ ਕੇ ਆਇਆ ਭਾਜੀ ਇੱਕ ਹੋਰ ਬੜਾ ਹੀ ਪਿਆਰਾ ਜਿਹਾ ਆਰਟੀਕਲ ਐਮ ਸੀਰੀਜ਼ ਬ੍ਰਾਂਡ ਦਾ।
ਹਾਂਜੀ।
ਲਓ ਜੀ, ਬਾਕੀ ਕਲੈਕਸ਼ਨ ਬਹੁਤ ਆ, ਜਦੋਂ ਸ਼ੌਪ 'ਤੇ ਵਿਜ਼ਿਟ ਕਰੋਗੇ ਤੁਹਾਨੂੰ ਕਲੈਕਸ਼ਨ ਵਾਧੂ ਦੇਖਣ ਨੂੰ ਮਿਲ ਜੂ।
ਬਸ ਬਸ ਬਸ, ਇੱਕ ਵਾਰ ਭਾਜੀ ਆਪਾਂ ਤਾਂ ਇਹੀ ਕਹਿੰਦੇ ਭੈਣ ਭਰਾ ਨੂੰ ਵਿਜ਼ਿਟ ਕਰਨ।
ਹਾਂਜੀ ਹਾਂਜੀ।
ਆ ਲੋ ਵੀਰਾ, ਪੈਨਲ ਦਾ ਡਿਜ਼ਾਈਨ ਰਹੇਗਾ ਜੀ, ਇਹ ਸਾਰਾ ਵਰਕ ਆਊਗਾ ਵੀਰੇ ਕੀਤਾ ਹੋਇਆ, ਦੇਖੋ ਸਾਰਾ ਟੋਟਲੀ ਵਰਕ ਆਏਗਾ ਜੀ ਇਹ।
ਓਕੇ। ਠੀਕ ਆ ਜੀ। ਹਾਂਜੀ ਹਾਂਜੀ। ਲਓ ਜੀ।
ਹੁਣ ਇਹਦੀ ਭਾਜੀ ਖਾਸੀਅਤ ਕੀ ਹੈ, ਜਿਹੜੀ ਇਹਦੇ ਨਾਲ ਬਾਟਮ ਲੱਗੀ ਹੋਈ ਹੈ ਨਾ, ਬਾਟਮ ਵੀ ਸ਼ੈਡੋ ਹੈ ਭਾਜੀ, ਆ ਦੇਖੋ, ਕੋਈ ਪਲੇਨ ਬਾਟਮ ਨਹੀਂ ਹੈਗੀ ਨਾਲ।
ਹਾਂਜੀ। ਠੀਕ ਆ ਜੀ। ਹਾਂਜੀ।
ਆ ਲੋ ਭਾਜੀ, ਨਾਲ ਵੀਰਾ ਮਸਲੀਨ ਦਾ ਹੀ ਰਹਿਣਾ ਦੁਪੱਟਾ।
ਓਕੇ।
ਆ ਦੇਖੋ, ਐਮ ਸੀਰੀਜ਼ ਬ੍ਰਾਂਡ ਦਾ ਰਹੇਗਾ ਆਰਟੀਕਲ।
ਹਾਂਜੀ।
ਕਲਰ ਰਹਿਣਗੇ ਭਾਜੀ ਇਹਦੇ ਵਿੱਚ ਪੂਰੇ ਤਿੰਨ ਤਿੰਨ ਕਲਰ।
ਠੀਕ ਆ ਜੀ।
ਆ ਦੇਖੋ ਭਾਜੀ, ਆ ਚੈੱਕ ਕਰਾਓ ਵੀਰੇ।
ਲਓ ਜੀ। ਹਾਂਜੀ ਹਾਂਜੀ।
ਰੇਟ ਦੇ ਦੇਣਾ ਭਾਜੀ ਇਹਦਾ ਸਿਰਫ ਤੇ ਸਿਰਫ ਨੌ ਸੌ ਤੇ ਨੱਬੇ ਰੁਪਏ ਭਾਜੀ, ਨੌ ਸੌ ਨੱਬੇ ਰੁਪਏ ਨਾਲ ਲੱਗੇ ਤੇ ਨਾਲ ਲੱਭੇ ਭਾਜੀ।
ਲਓ ਜੀ, ਨੌ ਸੌ ਨੱਬੇ ਰੁਪਏ। ਹਾਂਜੀ ਹਾਂਜੀ।
ਕਲਰ ਭਾਜੀ ਦੇ ਤੇ ਤੁਹਾਨੂੰ ਆਪਾਂ ਇਹਦੇ ਵਿੱਚ ਪੂਰੇ ਤਿੰਨ।
ਠੀਕ ਆ ਜੀ।
ਉਸ ਤੋਂ ਬਾਅਦ ਭਾਜੀ ਤੁਹਾਨੂੰ ਇੱਕ ਵੈਰਾਈਟੀ ਹੋਰ ਦਿਖਾਣਾ, ਬੜੀ ਸਪੈਸ਼ਲ ਦੀ ਵੈਰਾਈਟੀ ਹੈ ਏਕੇ ਟੈਕਸ ਦੀ।
ਹਾਂਜੀ।
ਜਦੋਂ ਭਾਜੀ ਤੁਸੀਂ ਵੀ ਰੇਟ ਸੁਣਨਾ, ਇੱਕ ਵਾਰ ਤੁਸੀਂ ਵੀ ਕਹਿ ਦੇਣਾ ਵੀ ਸੱਚੀ ਤੁਸੀਂ ਆਹ ਰੇਟ 'ਚ ਦੇਣਾ, ਕਿਤੇ ਮਜ਼ਾਕ ਤਾਂ ਨਹੀਂ ਕਰਦੇ ਪਏ।
Okay okay.
ਆ ਲਓ ਭਾਜੀ, ਏਕੇ ਦਾ ਆਰਟੀਕਲ ਹੈ, ਪ੍ਰੋਪਰ ਏਕੇ ਦੀ ਸਟੈਂਪ ਨਾਲ ਆਣੀ ਹੈ, ਸ਼ੈਡੋ ਬਾਟਮ ਭਾਜੀ ਤੇ ਨਾਲ ਵੀਰਾ ਆ ਇਹਦੀ ਸ਼ਰਟ, ਆ ਦੇਖੋ।
ਹਾਂਜੀ। ਲਓ ਜੀ। ਹਾਂਜੀ। ਠੀਕ ਆ ਜੀ। ਲਓ ਜੀ।
ਠੀਕ ਹੈ ਭਾਜੀ,
ਹਾਂਜੀ।
ਏਕੇ ਟੈਕਸ ਦਾ ਆਰਟੀਕਲ ਹੈ। ਕਲਰ ਦੇਖੋ ਭਾਜੀ ਇਹਦੇ ਵਿੱਚ ਕਿੰਨੇ ਸੋਹਣੇ ਸੋਹਣੇ ਕਲਰ, ਡਿਜ਼ਾਈਨ, ਪ੍ਰਿੰਟਿੰਗ ਭਾਜੀ, ਇੱਕ ਤੋਂ ਇੱਕ ਪ੍ਰਿੰਟਿੰਗ, ਇੱਕ ਤੋਂ ਇੱਕ ਡਿਜ਼ਾਈਨ ਮਿਲਣਾ ਇਹਦੇ ਵਿੱਚ।
ਓਕੇ। ਹਾਂਜੀ ਹਾਂਜੀ।
ਆ ਦੇਖੋ, ਇਹ ਸਾਰੇ ਦੇ ਸਾਰੇ ਭਾਜੀ ਇੱਕ ਹੀ ਰੇਟ 'ਚ ਜਾਣਗੇ।
ਲਓ ਜੀ। ਹਾਂਜੀ।
ਰੇਟ ਜਾਏਗਾ ਤਾਂ ਸਿਰਫ ਤਿੰਨ ਸੌ ਨੜਿਨਵੇਂ,
ਲਓ ਜੀ, ਤਿੰਨ ਸੌ ਨੜਿਨਵੇਂ ਏ ਕੇ ਟੈਕਸ।
ਤਿੰਨ ਸੌ ਨੜਿਨਵੇਂ ਰੁਪਏ ਦੇ ਵਿੱਚ ਭਾਜੀ ਏਕੇ ਟੈਕਸ ਦਾ ਮਾਲ ਜਾਏਗਾ।
ਠੀਕ।
ਇੰਨੀ ਕੀ ਵਧੀਆ ਤੋਂ ਵਧੀਆ ਵੈਰਾਈਟੀ ਆ ਗਈ ਹੈ।
ਓਕੇ।
ਬਸ ਭੈਣ ਭਰਾ ਨੇ ਭਾਜੀ ਕਰਨਾ ਕੀ ਆ, ਇੱਕ ਵਾਰ ਵਿਜ਼ਿਟ ਕਰਨ ਬਸ।
ਹਾਂਜੀ ਹਾਂਜੀ।
ਲੁਧਿਆਣੇ ਮੇਨ ਸ਼ਹਿਰ 'ਚ ਆਪਣੀ ਦੁਕਾਨ ਹੈ, ਗਿੱਲ ਨਹਿਰ ਦੇ ਬਿਲਕੁਲ ਨਾਲ।
ਹਾਂਜੀ।
ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਣਾ ਇੱਕ ਆ ਚਿਕਨ ਦਾ ਆਰਟੀਕਲ।
ਓਕੇ।
ਆ ਲਓ ਭਾਜੀ, ਇਹ ਵੀ ਭਾਜੀ ਏਕੇ ਟੈਕਸ ਦਾ ਹੀ ਆਏਗਾ। ਢਾਈ ਮੀਟਰ ਆਣੀ ਭਾਜੀ ਪ੍ਰੋਪਰ ਬਾਟਮ ਇਹਦੇ ਨਾਲ,
ਓਕੇ।
ਢਾਈ ਮੀਟਰ ਦੀ ਆਏਗੀ ਜੀ ਪ੍ਰੋਪਰ ਬਾਟਮ ਭਾਜੀ।
ਹਾਂਜੀ ਸਰ।
ਚਿਕਨ ਦੀ ਰਹਿਣੀ ਹੈ ਬਾਟਮ ਪ੍ਰੋਪਰ, ਉਹ ਵੀ ਕੱਪੜਾ ਕੋਈ ਡੇਢ ਨਹੀਂ ਮਿਲਣਾ ਭਾਜੀ, ਦੋ ਨਹੀਂ ਮਿਲਣਾ, ਪੂਰਾ ਨਾਪ ਕੇ ਢਾਈ ਮੀਟਰ ਦਊਂਗਾ ਇਹਦਾ।
ਓਕੇ। ਠੀਕ। ਠੀਕ ਆ ਜੀ।
ਤੇ ਢਾਈ ਮੀਟਰ ਹੀ ਮਿਲਣਾ ਭਾਜੀ ਇਹਦੀ ਸ਼ਰਟ ਦਾ ਕੱਪੜਾ ਨਾਲ।
ਓਕੇ।
ਆਹ ਦੇਖੋ ਭਾਜੀ, ਢਾਈ ਮੀਟਰ ਹੀ ਮਿਲੇਗਾ ਇਹਦੀ ਸ਼ਰਟ ਦਾ ਕੱਪੜਾ ਭਾਜੀ।
ਲਓ ਜੀ। ਠੀਕ ਹੈ ਜੀ।
ਇਹਦੇ ਵਿੱਚ ਕਲਰ ਡਿਜ਼ਾਈਨ ਭਾਜੀ ਦੇ ਦੂੰਗਾ ਘੱਟੋ ਘੱਟ ਪੰਦਰਾਂ ਕਲਰ ਡਿਜ਼ਾਈਨ। ਇਹ ਸਿਰਫ ਇੱਕ ਸੈਂਪਲ ਦਿਖਾ ਰਹੇ ਹਾਂ, ਕਿਉਂਕਿ ਜੇ ਭਾਜੀ ਇਹੀ ਵੈਰਾਈਟੀਆਂ ਦੇ ਜ਼ੋਰ ਲਾਉਣ ਲੱਗ ਗਏ ਤਾਂ ਟਾਈਮ ਬਹੁਤ ਲੱਗ ਜਾਣਾ, ਕਿਉਂਕਿ ਵੀਡੀਓ ਆਪਣੀ ਬਹੁਤ ਲੰਬੀ ਹੋ ਜਾਣੀ ਹੈ।
ਠੀਕ ਆ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਆਪਾਂ ਕੰਮ ਕਰਨਾ ਨਹੀਂ।
ਹਾਂਜੀ ਹਾਂਜੀ। ਹਾਂਜੀ
ਬਸ ਆਪਾਂ ਤਾਂ ਆਪਣਾ ਮੇਨ ਹੁੰਦਾ ਵੀ ਭੈਣ ਭਰਾ ਨੂੰ ਦੱਸਣਾ ਵੀ ਇੱਥੇ ਬਿਨਾਂ ਪੈਸੇ ਤੋਂ ਵੀ ਕੱਪੜਾ ਮਿਲੇਗਾ।
ਹਾਂਜੀ। ਹਾਂਜੀ। ਠੀਕ ਆ ਜੀ।
ਜੇ ਤਾਂ ਭਾਜੀ ਸਿੰਗਲ ਸੂਟ ਲੈਣਾ ਤਾਂ ਮਿਲਣਾ ਪੰਜ ਸੌ ਪੈਂਹਠ ਰੁਪਏ ਦਾ।
ਹਾਂਜੀ। ਠੀਕ ਆ ਜੀ।
ਜੇ ਕਿਸੇ ਭੈਣ ਭਰਾ ਨੇ ਇਹਦੇ ਨਾਲ ਦੇ ਲੈ ਲਏ ਤਿੰਨ ਸੂਟ, ਪੰਦਰਾਂ ਸੌ ਪੰਦਰਾਂ ਦੇ ਭਾਜੀ।
ਹਾਂਜੀ। ਲਓ ਜੀ, ਪੰਦਰਾਂ ਸੌ ਪੰਦਰਾਂ ਦੇ।
ਭਾਜੀ। ਪੰਦਰਾਂ ਸੌ ਪੰਦਰਾਂ ਦੀ ਰੇਂਜ ਦੇ ਵਿੱਚ ਦੇ ਦਾਂਗੇ।
ਹਾਂਜੀ।
ਡਿਜ਼ਾਈਨ ਤੁਹਾਨੂੰ ਦਿਖਾਤੇ ਨੇ, ਅਣਗਿਣਤ ਡਿਜ਼ਾਈਨ ਦੇ ਦੂੰਗਾ ਭਾਜੀ ਇਹਦੇ ਵਿੱਚ, ਅਣਗਿਣਤ।
ਠੀਕ ਹੈ ਜੀ।
ਬਹੁਤ ਓਪਨ ਵੈਰਾਈਟੀ ਆਪਣੇ ਕੋਲ ਆਈ ਹੋਈ ਹੈ।
ਓਕੇ।
ਹੁਣ ਇੱਕ ਆਹ ਆਰਟੀਕਲ ਲੈ ਕੇ ਆਇਆ ਭਾਜੀ, ਆ ਲਓ ਸਾਈਬਾ ਬ੍ਰਾਂਡ ਦਾ।
ਹਾਂਜੀ।
ਆ ਲਓ ਭਾਜੀ, ਸਾਈਬਾ ਬ੍ਰਾਂਡ ਦਾ ਰਹੇਗਾ ਵੀਰਾ ਆਰਟੀਕਲ।
ਲਓ ਜੀ।
ਆ ਦੇਖੋ, ਇੰਸਟਾ ਨੰਬਰ ਰਹੇਗਾ ਜੀ ਇਹ।
ਹਾਂਜੀ। ਲਓ ਜੀ।
ਆ ਦੇਖੋ, ਆ ਨੈਕ ਲਾਈਨ ਦਿਖਾਓ ਭਾਜੀ। ਆ ਦੇਖੋ, ਸਾਰੇ ਦਾ ਸਾਰਾ ਹਾਈਲਾਈਟ ਕੀਤਾ ਹੋਊਗਾ ਭਾਜੀ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਲੌਂਗ ਲੈਂਥ ਦੇ ਆਰਟੀਕਲ ਰਹਿਣਗੇ ਭਾਜੀ। ਪਿਓਰ ਜਾਮ ਸਿਲਕ ਰਹੇਗੀ ਜੀ, ਪਿਓਰ ਜਾਮ ਸਿਲਕ, ਪਿਓਰ ਜਾਮ ਸਿਲਕ ਰਹੇਗੀ ਤੇ ਨਾਲ ਭਾਜੀ ਪਿਓਰ ਜਾਮ ਸਿਲਕ ਦੀ ਬਾਟਮ ਆਣੀ ਆ।
ਓਕੇ। ਹਾਂਜੀ। ਠੀਕ ਹੈ ਜੀ।
ਤੇ ਜਿਹੜਾ ਇਹਦਾ ਦੁਪੱਟਾ ਰਹੇਗਾ ਭਾਜੀ, ਉਹ ਆਣਾ ਭਾਜੀ ਪਿਓਰ ਮਹੇਸ਼ਵਰੀ ਦਾ ਡਿਜੀਟਲ ਦੁਪੱਟਾ।
ਹਾਂਜੀ। ਠੀਕ ਹੈ ਜੀ।
ਆਹ ਦੇਖੋ ਭਾਜੀ, ਪਿਓਰ ਮਹੇਸ਼ਵਰੀ ਦਾ ਡਿਜੀਟਲ ਦੁਪੱਟਾ ਤੇ ਆਫਟਰ ਵੇਅਰਿੰਗ ਲੁੱਕ ਜ਼ਰੂਰ ਚੈੱਕ ਕਰਾਓ ਆਰਟੀਕਲ ਦੀ ਭਾਜੀ।
ਹਾਂਜੀ।
ਠੀਕ ਆ ਭਾਜੀ।
ਹਾਂਜੀ।
ਭਾਜੀ ਰੇਟ ਦੇ ਦੇਣਾ ਸਿਰਫ ਅੱਠ ਸੌ ਪਚਾਨਵੇਂ ਰੁਪਏ।
ਲਓ ਜੀ, ਅੱਠ ਸੌ ਪਚਾਨਵੇਂ ਰੁਪਏ।
ਅੱਠ ਸੌ ਪਚਾਨਵੇਂ ਰੁਪਏ ਦੇ ਵਿੱਚ ਕਲਰ ਦੇਖੋ, ਡਿਜ਼ਾਈਨ ਦੇਖੋ ਭਾਜੀ, ਇੱਕ ਤੋਂ ਇੱਕ ਵੈਰਾਈਟੀ ਤੁਹਾਨੂੰ ਇੱਥੇ ਮਿਲਣੀ ਹੈ ਸੀਆ ਕਲੈਕਸ਼ਨ ਤੇ।
ਹਾਂਜੀ ਹਾਂਜੀ। ਠੀਕ ਹੈ ਜੀ।
ਕਿਉਂਕਿ ਹੁਣ ਭਾਜੀ ਕਿਸੇ ਪਾਸੇ ਸਾਡੀ ਭੈਣ ਭਰਾ ਨੂੰ ਜਾਣ ਦੀ ਲੋੜ ਨਹੀਂ ਪੈਣੀ, ਕਿਉਂਕਿ ਉਹ ਲੱਭ ਰਹੇ ਸੀ ਵੀ ਕੋਈ ਸਟੋਰ ਹੋਵੇ ਨੇੜੇ ਤੇ ਸਿੱਧਾ ਆਈਏ, ਵੈਰਾਈਟੀ ਚੱਕੀਏ ਤੇ ਸਿੱਧਾ ਨਹਿਰੋਂ ਨਹਿਰ ਅਸੀਂ ਅੱਗੇ ਨੂੰ ਨਿਕਲ ਜਾਈਏ।
ਹਾਂਜੀ ਹਾਂਜੀ ਹਾਂਜੀ। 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 ਹਾਂਜੀ।
ਹੁਣ ਇੱਕ ਆਹ ਆਰਟੀਕਲ ਲੈ ਕੇ ਆਇਆ ਭਾਜੀ ਏਕੇ ਦਾ।
ਓਕੇ।
ਏਕੇ ਦਾ ਭਾਜੀ ਇੰਨਾ ਪਿਆਰਾ ਸੂਟ ਹੈ, ਮੈਂ ਕਹਿੰਦਾ ਬਸ ਇਹ ਜਦੋਂ ਤੁਸੀਂ ਵੀਡੀਓ ਪਾਣੀ ਹੈ ਨਾਲ ਹੀ ਇਹਦਾ ਸਕਰੀਨਸ਼ਾਟ ਆਇਆ ਲਓ।
ਹਾਂਜੀ। ਠੀਕ ਆ ਜੀ।
ਆਹ ਦੇਖੋ ਏਕੇ ਦੀ ਭਾਜੀ, ਸਭ ਤੋਂ ਪਹਿਲਾਂ ਤਾਂ ਦੇਖੋ ਜੀ ਸਟੈਂਪ ਚੈੱਕ ਕਰਾ ਦਿਓ, ਪ੍ਰੋਪਰ ਏਕੇ ਟੈਕਸ ਆਣਾ, ਬ੍ਰਾਂਡ ਦਾ ਕੱਪੜਾ ਆਏਗਾ ਭਾਜੀ।
ਲਓ ਜੀ। ਹਾਂਜੀ। ਹਾਂਜੀ।
ਨਾਲੇ ਵੀਰਾ ਕਢਾਈ ਦਿਖਾਓ, ਕਿੰਨੀ ਪਿਆਰੀ ਕਢਾਈ ਕੀਤੀ ਹੋਈ ਹੈ।
ਲਓ ਜੀ। ਹਾਂਜੀ ਹਾਂਜੀ।
ਆਲ ਓਵਰ ਵੀਰਾ ਰਹੇਗਾ ਸੂਟ ਪੂਰਾ ਪੰਜ ਮੀਟਰ ਦਾ ਭਾਜੀ।
ਠੀਕ ਆ ਜੀ। Okay sir.
ਨਾਲ ਸਰ ਦੁਪੱਟਾ ਰਹੇਗਾ ਟੂ ਸਾਈਡਡ ਪੱਟੀ ਦੇ ਨਾਲ।
ਓਕੇ।
ਤੇ ਜੇ ਕਰੀਏ ਭਾਜੀ ਇਹਦੇ ਰੇਟ ਦੀ ਗੱਲ, ਰੇਟ ਭਾਜੀ ਬੜਾ ਪਿਆਰਾ ਜਿਹਾ ਦੇ ਦੇਣਾ ਆਪਾਂ।
ਹਾਂਜੀ। ਕੀ ਰੇਟ ਕਰਤਾ ਜੀ ਇਹ?
ਆਹ ਦੇਖੋ, ਇਹ ਵਾਲਾ ਜਿਹੜਾ ਸੂਟ ਹੈ ਭਾਜੀ ਏ ਕੇ ਟੈਕਸ ਦਾ, ਸਿਰਫ ਤੇ ਸਿਰਫ ਸੱਤ ਸੌ ਤੇ ਤੀਹ ਰੁਪਏ ਦਾ ਮਿਲਣਾ ਭਾਜੀ।
ਲਓ ਜੀ, ਸੱਤ ਸੌ ਤੀਹ ਰੁਪਏ ਦਾ।
ਸੱਤ ਸੌ ਤੀਹ ਰੁਪਏ ਦਾ ਮਿਲਣਾ। ਸੈੱਟ ਬਾਏ ਸੈੱਟ ਮਾਲ ਆ ਗਿਆ, pink, peach, lavender, mango, greenish.
okay. Okay.
ਇੱਕ ਸੈੱਟ ਲੈਣਾ ਇੱਕ ਲਓ, ਦੋ ਲੈਣੇ ਆ ਦੋ ਲਓ, ਦਸ ਲੈਣੇ ਆ ਦਸ ਲਓ।
ਹਾਂਜੀ। ਠੀਕ ਹੈ ਜੀ।
ਵੈਰਾਈਟੀ ਭਾਜੀ ਇਸ ਟਾਈਮ ਮਤਲਬ ਓਪਨ ਵੈਰਾਈਟੀ ਆ ਗਈ ਹੋਈ ਆ, ਓਪਨ।
ਓਕੇ।
ਨਾਲੇ ਸਾਰਾ ਭਾਜੀ ਸੈੱਟ ਬਾਏ ਸੈੱਟ ਮਾਲ ਆ, ਪਰ ਭੈਣਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਉਹਨਾਂ ਨੂੰ ਕੱਲੇ ਕੱਲੇ ਕਰਕੇ ਵੈਰਾਈਟੀ ਮਿਲੇਗੀ ਇੱਥੇ।
ਹਾਂਜੀ ਹਾਂ। ਠੀਕ ਆ ਜੀ। ਹਾਂਜੀ ਹਾਂਜੀ।
ਆ ਲਓ ਭਾਜੀ, ਹੁਣ ਇੱਕ ਜਿਹੜੀ ਆਹ ਚੀਜ਼ ਲੈ ਕੇ ਆਇਆ ਏਕੇ ਦੀ ਭੈਣ ਭਰਾ ਵਾਸਤੇ, ਪਿਓਰ ਦੇ ਦੁਪੱਟੇ ਦੇ ਨਾਲ, ਮੁਕੈਸ਼ ਵਾਲਾ ਦੁਪੱਟਾ ਮਿਲੇਗਾ ਨਾਲ ਭਾਜੀ ਉਹਨਾਂ ਨੂੰ।
ਹਾਂਜੀ। ਠੀਕ ਆ ਜੀ।
ਆ ਲਓ ਬਾਈ ਜੀ,
ਲਓ ਜੀ।
ਇਹਦੇ ਭਾਜੀ ਇਕੱਲੇ ਘੇਰੇ ਘੇਰੇ ਤੇ ਆਣਾ ਵਰਕ ਜੀ, ਬੜਾ ਹੀ ਪਿਆਰਾ ਜਿਹਾ।
ਓਕੇ। ਹਾਂਜੀ।
ਠੀਕ ਹੈ ਜੀ, ਪ੍ਰੋਪਰ ਘੇਰਾ ਆਏਗਾ, ਆਲ ਓਵਰ ਸੂਟ ਆਏਗਾ ਭਾਜੀ, ਨਾਲ ਪਿਓਰ ਦਾ ਮੁਕੈਸ਼ ਵਾਲਾ ਦੁਪੱਟਾ ਭਾਜੀ।
ਹਾਂਜੀ। ਠੀਕ ਹੈ ਜੀ।
ਆ ਦੇਖੋ, ਮੁਕੈਸ਼ ਵਾਲਾ ਫੁੱਲ ਪਿਓਰ ਦਾ ਦੁਪੱਟਾ।
ਠੀਕ ਹੈ ਜੀ। ਓਕੇ।
ਕਲਰ ਮਿਲਨੇ ਆ ਵੀਰਾ ਇਹਦੇ ਵਿੱਚ ਵੀ ਇਦਾਂ ਦੇ ਇੰਗਲਿਸ਼ ਕਲਰ, ਮੈਟਾਲਿਕ ਸ਼ੇਡ ਮਿਲਨੇ ਆ ਸਾਰੇ, ਜਿੱਦਾਂ ਆਹ ਸ਼ੇਡ ਹੋ ਗਿਆ, ਲੈਮਨ ਹੋ ਗਿਆ, ਪਿਸਤਾ ਹੋ ਗਿਆ।
ਹਾਂਜੀ।
ਰੇਟ ਭਾਜੀ ਨਾ ਦੇਣਾ ਸਾਢੇ ਨੌ ਸੌ ਦੇ, ਨਾ ਦੇਣਾ ਸਾਢੇ ਅੱਠ ਸੌ, ਸਿਰਫ ਸਾਢੇ ਸੱਤ ਸੌ,
ਹਾਂਜੀ। ਲਓ ਜੀ, ਸਿਰਫ ਸਾਢੇ ਸੱਤ ਸੌ।
ਸਿਰਫ ਤੇ ਸਿਰਫ ਸਾਢੇ ਸੱਤ ਸੌ ਰੁਪਏ ਦੀ ਦੇਣੀ ਹੈ ਰੇਂਜ। ਕਿਉਂਕਿ ਭਾਜੀ ਆ ਦੇਖੋ, ਵੈਰਾਈਟੀ ਇਹਦਾ ਬਹੁਤ ਹੈ ਦਿਖਾਣ ਨੂੰ, ਸੈੱਟ ਬਾय ਸੈੱਟ ਮਾਲ ਆਇਆ ਹੈ, ਦੁਕਾਨ ਭਰੀ ਪਈ ਹੈ ਭਾਜੀ ਵੈਰਾਈਟੀ ਨਾਲ।
ਹਾਂਜੀ। ਠੀਕ ਹੈ ਜੀ।
ਜਿਹੜੀ ਵੈਰਾਈਟੀ ਕਹਿਣਗੇ ਉਹ ਵੈਰਾਈਟੀ ਇੱਥੇ ਮਿਲ ਜੂਗੀ।
ਹਾਂਜੀ ਹਾਂਜੀ।
ਜੇ ਸਾਡੇ ਭੈਣ ਭਰਾ ਨੇ ਨਵਾਂ ਕੰਮ ਸ਼ੁਰੂ ਕਰਨਾ ਨਾ, ਲੈਣਾ ਨਹੀਂ ਲੈਣਾ ਤੁਹਾਡੀ ਮਰਜ਼ੀ ਹੈ, ਬਸ ਇੱਕ ਵਾਰ ਵਿਜ਼ਿਟ ਕਰੋ, ਤੁਹਾਨੂੰ ਇੰਨੀ ਕੀ ਵੈਰਾਈਟੀ ਬਣਾ ਕੇ ਦਊਂਗਾ ਵੀ ਬ੍ਰਾਂਡ ਦੀ।
ਠੀਕ ਹੈ ਜੀ। ਹਾਂਜੀ। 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 ਓਕੇ।
ਚਾਹੇ ਲੈ ਲਿਓ ਏਕੇ ਟੈਕਸ ਦਾ, ਤੇ ਚਾਹੇ ਲੈ ਲਿਓ ਰਾਮ ਟੈਕਸ ਦਾ, ਚਾਹੇ ਲੈ ਲਿਓ ਟਿਸਟਾ ਦਾ, ਚਾਹੇ ਲੈ ਲਿਓ ਸਾਈਬਾ ਦਾ, ਚਾਹੇ ਲੈ ਲਿਓ ਓਮ ਟੈਕਸ ਦਾ, ਚਾਹੇ ਲੈ ਲਿਓ ਜੈ ਵਿਜੇ ਦਾ, ਚਾਹੇ ਲੈ ਲਿਓ ਕੇਸਰ ਕਰਾਚੀ ਦਾ।
ਠੀਕ ਹੈ ਜੀ। ਓਕੇ ਸਰ। ਹਾਂਜੀ ਹਾਂਜੀ।
ਕੋਈ ਐਸਾ ਬ੍ਰਾਂਡ ਨਹੀਂ ਹੈਗਾ ਜਿਹੜਾ ਸੀਆ ਕਲੈਕਸ਼ਨ ਤੇ ਨਾ ਹੋਵੇ। ਚਾਹੇ ਬੇਸ਼ੱਕ ਗੰਗਾ ਵੀ ਲੈ ਲਿਓ, ਗੰਗਾ ਵੀ ਦੇ ਦਾਂਗੇ ਤੁਹਾਨੂੰ।
ਠੀਕ ਆ ਜੀ। ਓਕੇ।
ਮਤਲਬ ਬਸ ਮੇਰੇ ਕਹਿਣ ਦਾ ਮਤਲਬ ਇਹੀ ਹੈ ਵੀ ਤੁਸੀਂ ਇੱਕ ਵਾਰ ਆਓ, ਵਿਜ਼ਿਟ ਕਰੋ, ਤੁਹਾਨੂੰ ਆਪੇ ਪਤਾ ਲੱਗ ਜਾਊਗਾ ਵੀ ਜੇ ਤੁਸੀਂ ਸੋਚ ਕੇ ਆਓਗੇ ਨਾ ਦਸ ਹਜ਼ਾਰ ਦਾ ਕੱਪੜਾ ਲੈਣਾ, ਤਾਂ ਇੱਥੇ ਭਾਜੀ ਮੈਂ ਰਿਟਰਨ ਗਾਰੰਟੀ ਦੇ ਕੇ ਦਿੰਦਾ, ਪੰਜਾਹ ਹਜ਼ਾਰ ਦਾ ਕੱਪੜਾ ਲੈ ਕੇ ਜਾਣਗੇ ਭਾਜੀ ਉਹ।
ਹਾਂਜੀ। ਹਾਂਜੀ ਹਾਂਜੀ। ਠੀਕ ਆ ਜੀ।
ਬਸ ਫਿਰ ਉਮੀਦ ਕਰਦਾ ਅੱਜ ਦੀ ਵੀਡੀਓ ਇਹਨਾਂ ਨੂੰ ਬੜੀ ਪਸੰਦ ਆਈ ਹੋਊਗੀ।
ਹਾਂਜੀ।
ਫਿਰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਪਿਆਰੇ ਪਿਆਰੇ ਕਮੈਂਟ ਕਰਕੇ ਦੱਸਿਓ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ।
ਠੀਕ ਹੈ ਜੀ।
ਕਮੈਂਟ ਕਰਕੇ ਦੱਸਿਓ ਵੀ ਫਿਰ ਨੈਕਸਟ ਟਾਈਮ ਤੁਹਾਡੇ ਵਾਸਤੇ ਕੀ ਲੈ ਕੇ ਆਈਏ।
ਹਾਂਜੀ ਹਾਂਜੀ।
ਹਾਂ, Thank you.
ਧੰਨਵਾਦ ਜੀ।